ਦਰਸ਼ਕੋ, ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਪਿੰਡ ਨੂਰਪੁਰ ਹਕੀਮਾ 'ਚ ਦੋ ਧਿਰਾਂ ਵਿੱਚ ਜੰਮ ਕੇ ਲੜਾਈ ਹੋਈ ਆ। ਦੋਨੇ ਹੀ ਧਿਰਾਂ ਸਰਕਾਰੀ ਹਸਪਤਾਲ ਮੋਗਾ ਵਿੱਚ ਦਾਖਲ ਆ। ਦਿਖਾਉਂਦੇ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।
ਕੀ ਨਾਂ ਭੈਣ ਜੀ?
ਮੇਰਾ ਨਾਮ ਅਮਨਜੋਤ ਕੌਰ ਹੈ, ਪਿੰਡ ਮੇਰਾ ਨੂਰਪੁਰ ਹਕੀਮਾ ਜੀ।
ਕੀ ਵਾਰਦਾਤ ਕੀ ਹੋਈ ਹੈ, ਕੀ ਕਾਰਨ ਬਣਿਆ ਲੜਾਈ?
ਵਾਰਦਾਤ ਪਹਿਲਾਂ ਇਹ ਜੀ 11:30 ਰਾਤ ਦਾ ਸਮਾਂ ਸੀ, ਇਹਨਾਂ ਨੇ ਪਹਿਲਾਂ ਪਟਾਕੇ ਸਿੱਟੇ ਸਾਡੇ ਘਰੇ।
ਜੀ।
ਅਸੀਂ ਬੋਲੇ, ਮੇਰੇ ਸਹੁਰਾ ਸਾਹਿਬ ਗਾਲਾਂ ਦੇਣ ਲੱਗ ਗਏ ਵੀ ਕਿਹੜੇ ਨੇ ਸਿੱਟੇ ਇੱਥੇ ਪਟਾਕੇ।
ਕਿਹਨੇ ਸਿੱਟੇ, ਕਿਹਨੇ ਸੀ, ਕੌਣ ਸੀ, ਕੀ ਨਾਂ ਸੀ?
ਇੱਕ ਸੀਗਾ ਗੁਲਾਬ ਸਿੰਘ ਦੇ ਦੋ ਬੇਟੇ ਸੀਗੇ, ਇੱਕ ਭੱਬੇ ਦਾ ਮੁੰਡਾ ਸੀ ਜੀ ਗੁਰਵਿੰਦਰ ਸਿੰਘ ਤੇ ਇੱਕ ਮੰਗਾ ਸਿੰਘ ਬੱਬੂ ਦਾ ਮੁੰਡਾ ਸੀਗਾ ਜੀ। ਇਹ ਪੰਜ ਛੇ ਜਾਣੇ ਸੀਗੇ।
ਕੀ ਕਾਰਨ, ਪਟਾਕੇ ਸਿੱਟਣ ਦਾ ਕਾਰਨ ਕੀ ਸੀ? ਕੀ ਲਾਗਤਬਾਜੀ ਕੋਈ?
ਹਾਂਜੀ, ਇਹਨਾਂ ਨੇ ਸ਼ਰਾਰਤੀ ਕੀਤੀ ਹੈ ਜੀ, ਇਹ ਪਹਿਲਾਂ ਤੋਂ ਹੀ ਸਾਡੇ ਤੇ ਲੱਗਦੇ ਸੀਗੇ।
ਜੀ।
ਹਾਂਜੀ, ਇਹਨਾਂ ਨੇ ਪਹਿਲਾਂ ਇਹ ਕਿਹਾ, ਕਹਿੰਦੇ ਆ ਕਿ ਸਾਡੇ ਜਿਹੜੀਆਂ ਬਾਪੂ ਗਾਲਾਂ ਕੱਢਦੇ ਸੀ ਨਾ, ਸਾਡੇ ਦਿਲ ਤੇ ਅਸੀਂ ਕੱਟੀ ਕੱਟਾ ਕੱਢਣਾ ਇਹਨਾਂ ਨਾਲ। ਇਹਨਾਂ ਨੇ ਇਹੀ ਖੁੰਦਕ ਰੱਖੀ। ਮੁੜ ਕੇ ਇਹਨਾਂ ਨੇ ਰਾਤ ਨੂੰ ਪਟਾਕੇ ਸਿੱਟੇ। ਹੁਣ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ ਵੀ ਇਹਨਾਂ ਨੇ ਮੰਡੀਰ ਸੱਦੀ ਆ ਜਾਂ ਨਹੀਂ ਸੱਦੀ ਗੀ। ਇਹਨਾਂ ਨੇ ਮੰਡੀਰ ਸੱਦ ਕੇ ਸਾਡੇ ਤੇ ਇਹ ਕਾਰਵਾਈ ਕੀਤੀ ਆ, ਸਾਰਾ ਸਾਡਾ ਨੁਕਸਾਨ ਕੀਤਾ ਇਹਨਾਂ ਨੇ। ਇੱਥੇ LCD ਭੰਨੀ ਇਹਨਾਂ ਨੇ, ਏਸੀ ਸਾਡਾ ਭੰਨਤਾ, ਸਾਰਾ ਨੁਕਸਾਨ, ਟੈਂਕੀਆਂ ਵੀ ਭੰਨਤੀਆਂ ਸਾਡੀਆਂ।
ਜੀ।
ਹਾਂਜੀ, ਢੋਲੀ ਲੈ ਗਏ, 10,000 ਰੁਪਈਆ ਲੈ ਗਏ ਕੱਢ ਕੇ, ਤਿੰਨ ਫੋਨ ਲੈ ਗਏ ਤੇ ਇੱਕ ਟੋਪਸ ਸੀ, ਇੱਕ ਛਾਪ ਸੀਗੀ, ਉਹ ਵੀ ਲੈ ਗਏ ਕੱਢ ਕੇ। ਉਹ ਵੀ ਸਾਰਾ ਕੁਝ ਪਿਆ ਉਸ ਤਰ੍ਹਾਂ, ਅਸੀਂ ਕੁਝ ਨਹੀਂ ਛੇੜਿਆਗਾ।
ਘਰੇ ਆ ਗਏ ਸੀ?
ਹਾਂਜੀ, ਘਰ ਆਏ, ਆ ਕੇ ਨਾਲੇ ਪੰਜ ਮੋਟਰਸਾਈਕਲ ਭੰਨੇ, ਨਾਲੇ ਬੂਹੇ ਤੋੜਤੇ ਇਹਨਾਂ ਨੇ ਆ ਕੇ ਅੰਦਰ। ਪਹਿਲਾਂ ਅੰਦਰ ਵੜ ਕੇ ਨਾਲੇ ਇਹਨਾਂ ਨੇ ਨੁਕਸਾਨ ਕੀਤਾ ਸਾਡੇ ਅੰਦਰ ਵੜ ਕੇ। ਗੁਲਾਬ ਸਿੰਘ ਦਾ ਜਸ਼ਨ ਮੁੰਡਾ ਵੜਿਆ ਵਾ, ਇੱਕ ਸੋਨੀ ਦਾ ਮੁੰਡਾ ਜਿਹੜਾ ਸਾਜਨ ਆ, ਉਹਨੇ ਮੋਟਰਸਾਈਕਲ ਭੰਨੇ ਆ।
ਇਹ ਸਾਰੇ ਪਿੰਡ ਦੇ ਮੁੰਡੇ ਸੀ ਕਿ ਕੋਈ ਪਾਸੇ ਬਾਹਰੋਂ ਵੀ?
ਹਾਂਜੀ, ਪਿੰਡ ਦੇ ਵੀ ਸੀਗੇ ਜੀ। ਇਹਨਾਂ ਨੇ ਮੰਡੀਰ ਸੱਦੀ, ਕੁਛ ਰਾਵਾਂ ਦੇ ਮੁੰਡੇ ਸੀਗੇ, ਕੁਛ ਬਾਹਰੋਂ ਵੀ ਬੰਦੇ ਸੱਦੇ ਸੀ। ਸਾਡੇ ਬੰਦੇ ਸੀਗੇ, ਘਰ ਦੇ ਬੰਦੇ ਸੀਗੇ, ਸਾਡੇ ਕੋਈ ਮੰਡੀਰ ਨਹੀਂ ਸੀ ਆਈਗੀ, ਸਾਡੇ ਘਰ ਦੇ ਹੀ ਬੰਦੇ ਸੀਗੇ ਜੀ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 10 ਵਜੇ ਤੋਂ ਸ਼ੁਰੂ ਹੋਇਆ ਜੀ, 12, 12:30 ਵਜੇ ਤੱਕ ਇੱਕ ਘੰਟਾ ਇਹਨਾਂ ਨੇ ਰੋੜੇ ਚਲਾਏ ਸਾਡੇ ਘਰ 'ਚ ਇਹਨਾਂ ਨੇ ਜੀ।
ਕਿਸੇ ਨੇ ਛਡਾਇਆ ਨਹੀਂ ਕੋਈ ਆਂਢੋ ਗੁਆਂਢੋ ਨਹੀਂ ਉੱਠਿਆ?
ਕੋਈ ਨਹੀਂ ਆਇਆ ਜੀ, ਰੋੜੇ ਹੀ ਇੰਨੇ ਚੱਲੇ ਸੀ, ਆਉਣਾ ਕਿਹਨੇ ਸੀ ਜੀ ਇੱਥੇ?
ਜਾਣੀ ਰੋੜਿਆਂ ਤੋਂ ਡਰਦਾ ਕੋਈ ਨੇੜੇ ਨਹੀਂ ਆਇਆ।
ਰੋੜਿਆਂ ਤੋਂ ਡਰਦਾ ਕੋਈ ਨੇੜੇ ਨਹੀਂ ਸੀ ਆਇਆ ਜੀ।
ਜੀ।
ਹਾਂਜੀ, ਪੰਜ ਸਾਡੇ ਬੰਦੇ ਇਹਨਾਂ ਨੇ ਫੱਟੜ ਕੀਤੇ ਆ। ਰਣਜੀਤ ਸਿੰਘ ਸਨ of Jagraj Singh, ਉਹ ਜ਼ਿਆਦਾ ਸੀਰੀਅਸ ਆ ਜੀ।
ਜੀ।
ਹਾਂਜੀ, ਸਰਕਾਰੀ ਹਸਪਤਾਲ ਮੋਗੇ ਆ ਜੀ।
ਕਿੰਨੇ ਕਿੰਨੇ ਆਪਣੇ ਹੁਣ ਦਾਖਲ ਆ ਉੱਥੇ?
ਉੱਥੇ ਪੰਜ ਜਾਣੇ ਆ ਜੀ।
ਪੰਜ ਜਣੇ ਦਾਖਲ ਆ।
ਹਾਂਜੀ।
ਮੌਕੇ ਤੇ ਪੁਲਿਸ ਆ ਗਈ ਸੀਗੀ?
ਹਾਂਜੀ, ਪੁਲਿਸ ਉਦੋਂ ਤਾਂ ਨਹੀਂ, ਜਦੋਂ ਬੰਦਿਆਂ ਦੇ ਸੱਟਾਂ ਵੱਜੀਆਂ ਉਦੋਂ ਨਹੀਂ ਸੀ ਆਈ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਗੱਡੀ 'ਚ ਬਹਾ ਬਹੂ ਲਏ ਸੀ, ਬਾਹਰ ਜਾ ਕੇ ਸਾਰਾ ਕੁਝ ਉਹਨਾਂ ਨੇ ਵੇਖਿਆ, ਫਿਰ ਉਹਨਾਂ ਨੇ ਬੰਦੇ ਵੇਖੇ, ਫਿਰ ਉਹਨਾਂ ਨੇ ਬੰਦੇ ਭੇਜੇ ਉੱਥੇ ਮੋਗੇ ਵੀ ਇਹਨਾਂ ਨੂੰ ਤਾਂ ਲੈ ਕੇ ਜਾਓ, ਨੁੱਚੜੀ ਜਾਂਦੇ ਆ ਇਹ।
ਜੀ।
ਹਾਂਜੀ।
ਉਹਨਾਂ ਦੇ ਵਿੱਚੋਂ ਕੋਈ ਬੰਦਾ ਕਾਬੂ ਕੀਤਾ ਹੈ?
ਨਹੀਂ, ਕੋਈ ਨਹੀਂ ਜੀ ਕੀਤਾ।
ਭੱਜ ਗਏ ਸੀ?
ਹਾਂਜੀ, ਸਾਰੇ ਭੱਜ ਗਏ, ਪੁਲਿਸ ਦੀ ਗੱਡੀ ਦੀ ਆਵਾਜ਼ ਸੁਣ ਕੇ ਸਾਰੇ ਫਰਾਰ ਹੋ ਗਏ ਜੀ।
ਹਾਂਜੀ।
ਮਾਂ ਜੀ, ਕੀ ਨਾਂ ਹੈ?
ਨਸੀਬ ਕੌਰ।
ਮਾਂ ਜੀ, ਕੀ ਲੈ ਇਸ ਘਰ ਦਾ ਧੁਰ ਕੀ ਸੰਬੰਧ ਹੈ?
ਵੇਖ ਲਾ ਪੁੱਤ, ਕੀ ਬਣਿਆ, ਵੇਖ ਲਾ ਵੀ ਆਏ ਇਹੋ ਜਿਹਾ ਕੰਮ ਤਾਂ ਚਾਹੀਦਾ ਨਹੀਂ ਸੀਗਾ। ਵੇਖ ਵੀ ਗਰੀਬ ਬੰਦੇ ਮਰ ਕੇ ਬਣਾਇਆ ਘਰ ਹੈ ਤੇ ਵੇਖ ਵੀ ਮੈਨੂੰ
ਜੀ,
ਰੱਜ ਕੇ ਬਦਮਾਸ਼ੀ ਕੀਤੀ ਗਈ ਇਸ ਘਰ 'ਚ।
ਆਉਂਦਾ ਵੀ ਕੀ ਇੰਨੀ ਬਦਮਾਸ਼ੀ ਆ ਕੇ ਇਹਨਾਂ ਨਾਲ ਕੀਤੀ ਆ।
ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ, ਅੱਜ ਸਾਡੇ ਨਾਲ ਹੋਈ ਆ, ਭਲਕੇ ਕਿਸੇ ਨਾਲ ਵੀ ਹੋ ਸਕਦੀ।
ਹਾਂ, ਅੱਜ ਇਹਨਾਂ ਤੇ
ਇਹਨਾਂ ਨੇ ਰੱਜ ਕੇ ਬਦਮਾਸ਼ੀ ਇੱਥੇ ਕਰਕੇ ਗਏ ਸ਼ਰੇਆਮ।
ਅੱਜ ਇਹਨਾਂ ਹਾਂ
ਸਾਡੇ ਬੰਦੇ ਵੀ ਲੁਕਦੇ ਵਿਚਾਰੇ ਪਾਸਿਆਂ ਤੇ ਜਾ ਕੇ ਲੁਕ ਗਏ। ਅਸੀਂ ਬੁੜੀਆਂ ਵਾਲੇ ਬੂਹੇ ਲਾ ਲਏ, ਬੱਚੇ ਲਕੋਲੇ ਆਪਦੇ ਵੀ ਸਾਡੇ ਬੱਚਿਆਂ ਦੇ ਰੋੜੇ ਨਾ ਵੱਜ ਜਾਣ ਕਿਤੇ। ਅਸੀਂ ਅੰਦਰ ਜਾ ਕੇ ਬੂਹੇ ਲਾ ਕੇ ਅਸੀਂ ਅੰਦਰ ਬੱਚੇ ਲੈ ਕੇ ਆਪਦੇ ਪੈ ਗਈਆਂ। ਇਹਨਾਂ ਨੇ ਰੋੜੇ ਘੰਟਾ ਡੇਢ ਘੰਟਾ ਇਹਨਾਂ ਨੇ ਰੋੜੇ ਚਲਾਏ ਇੱਥੇ।
ਅੱਜ ਇਹਨਾਂ ਤੇ ਆ, ਭਲਕੇ ਸਾਡੇ ਵੀ ਹੋ ਸਕਦੀ ਆ ਪੁੱਤ ਉਹ।
ਮਾਂ ਜੀ, ਆਪਣਾ ਕਿਹੜਾ ਘਰ ਹੈ?
ਆ ਮੇਰੇ ਤਾਂ ਉੱਧਰ ਆ ਪੁੱਤ।
ਮਾਂ ਜੀ, ਤੁਹਾਨੂੰ ਲੜਾਈ ਤੁਸੀਂ ਦੇਖੀ ਆ? ਦੇਖੀ ਹੈ
ਪੁੱਤ ਮੇਰੇ ਤਾਂ ਲੱਤਾਂ ਬਾਹਾਂ ਤੁਰਦੀਆਂ, ਮੇਰੀ ਗੁੜੀਆ ਆਈ ਸੀ ਇੱਥੇ।
ਜੀ?
ਜੀ ਵੇਖਿਆ ਤਾਂ ਸਾਰਿਆਂ
ਹਾਂ, ਮੈਥੋਂ ਨਹੀਂ ਤੁਰਿਆ ਜਾਂਦਾਗਾ।
ਯਾਨੀ ਉਹਨੇ ਦੱਸਿਆ ਵੀ ਐ ਲੜਾਈ ਹੋਈ ਆ, ਵੀ
ਨੇ ਹੀ ਆ ਸਾਰਾ ਕੁਝ।
ਹਾਂ, ਲੜਾਈ ਆਏ ਹੋ ਬਾਏ ਇੱਟਾਂ ਰੋੜੇ ਚੱਲੇ ਆ,
ਇੱਟਾਂ ਰੋੜੇ ਚੱਲੇ ਆ ਪੂਰੇ
ਬਹੁਤ ਜ਼ਿਆਦੇ ਹੱਦੋਂ
ਵੀ ਗਾਂਹ ਨਹੀਂ ਸਾਥੋਂ ਹੋਇਆ ਗਿਆ, ਵੀ ਪਤਾ ਨਹੀਂ ਕਿਹਦੇ ਵੱਜਣੀ ਆ ਕੇ ਰੋੜਾ।
ਜੀ।
ਕੋਈ ਨੇੜੇ ਨਹੀਂ ਸੀ ਹੁੰਦਾ ਪਾਸੇ ਆਸੇ ਵਾਲਾ।
ਹਾਂ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਭੈਣ ਜੀ ਤੇ ਕਿਹੜਾ ਪਿੰਡ ਹੈ?
ਜੀ ਸਾਡਾ ਨੂਰਪੁਰ ਹੀ ਪਿੰਡ ਆ, ਮੇਰਾ ਨਾਂ ਸ਼ਾਰਦਾ ਰਾਣੀ ਆ। ਮੇਰੇ ਸਹੁਰਾ ਜੀ ਦੇ ਸੱਟਾਂ ਜ਼ਿਆਦੀਆਂ ਵੱਜੀਆਂ ਹੋਈਆਂ।
ਇਹ ਇਸੇ ਘਰ 'ਚ ਹੀ ਤੁਸੀਂ ਰਹਿੰਦੇ ਹੋ
ਨਾ ਹਾਂਜੀ, ਇਸੇ ਘਰ 'ਚ ਹੀ ਰਹਿੰਦੇ ਅਸੀਂ।
ਜੀ? ਕੀ ਕਾਰਨ ਬਣਿਆ ਲੜਾਈ ਦਾ
ਕਾਰਨ ਜੀ ਇਹ ਪਟਾਕੇ ਚਲਾਉਂਦੇ ਸੀਗੇ ਸਾਡੇ ਵਾਲਾਂ ਦੇ ਅੱਗੇ, ਮੁੜ ਕੇ ਇਹਨਾਂ ਨੇ ਸਾਡੇ ਘਰਾਂ ਦੇ ਵਿੱਚ ਸੁੱਟੇ ਪਟਾਕੇ।
ਜੀ?
ਇਹ ਕਾਰਨ ਸਾਡੀ ਲੜਾਈ ਵਧੀ ਹੋਈ ਆ।
ਇਹ ਦੀਵਾਲੀ ਵਾਲੇ ਦਿਨ ਪਟਾਕੇ ਸਿੱਟੇ ਸੀ, ਪਰ ਲੜਾਈ ਰਾਤ ਵਿਸ਼ਵਕਰਮਾ ਵਾਲੀ ਰਾਤ ਹੋਈ ਹੈ 11 ਵਜੇ
ਹਾਂਜੀ, ਦੀਵਾਲੀ ਵਾਲੇ ਦਿਨ ਪਟਾਕੇ ਸੁੱਟੇ। ਹਾਂਜੀ, ਵਿਸ਼ਵਕਰਮਾ ਵਾਲੀ ਰਾਤ ਹੋਈ, 10 ਵਜੇ ਤੋਂ ਲੜਾਈ ਸ਼ੁਰੂ, 12 ਵਜੇ ਤੱਕ ਤਾਂ ਹੁਣ ਪੁਲਿਸ ਮਸਾਂ ਹੀ ਆਈ ਆ।
ਜੀ। ਮਸਾਂ ਹੀ ਹੈ, ਸੱਟਾਂ ਕਾਫੀ ਵੱਜ ਗਈਆਂ।
ਹਾਂਜੀ। ਕਾਫੀ ਮੇਰੇ ਜੇਠ ਜੀ ਦੇ ਵੀ ਵੱਜੀਆਂ ਵਾ, ਮੇਰੇ ਸਹੁਰਾ ਜੀ ਦੇ ਵੀ ਜ਼ਿਆਦਾ ਸੱਟ ਵੱਜੀ ਹੋਈ ਹੈ।
ਠੀਕ ਹੈ ਜੀ, thank you.
ਹਾਂਜੀ।
ਮਾਂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਾਂ ਜੀ, ਦੇਖੀ ਹੈ ਲੜਾਈ ਤੁਸੀਂ ਇਹ?
ਹਾਂ, ਵੇਖੀ ਲੜਾਈ ਮੇਰੇ।
ਕੀ ਵਾਕਿਆ ਧੱਕਾ ਹੋਇਆ ਹੈ?
ਹਾਂ, ਧੱਕਾ ਬਹੁਤ ਹੋਇਆ।
ਇਧਰਲੇ ਪਾਸੇ ਰੱਖੋ। ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ,
ਹਾਂ ਹਾਂ, ਹੋ ਸਕਦਾ ਸੀਗਾ।
ਹਜੇ ਵੀ ਸਾਡੇ ਤਾਂ ਬੰਦਾ ਸੀਰੀਅਸ ਹੀ ਪਿਆ ਇੱਕ ਹਿਸਾਬ ਨਾਲ।
ਹਜੇ ਵੀ ਸਾਡੇ ਤਾਂ ਹੁਣ ਬੰਦੇ, ਪੰਜ ਬੰਦੇ ਤਾਂ ਇੱਥੇ ਹੀ ਆ ਨਾ ਦਾਖਲ ਹੀ ਸਾਡੇ।
ਪਾਸਿਓਂ ਵੀ ਬੰਦੇ ਲੱਗਦੇ ਹੈਗੇ ਸੀ ਕਿ ਪਿੰਡ ਦੇ ਸੀ?
ਪਾਸਿਓਂ ਵੀ ਆਏ।
ਪਾਸੇ ਵੀ ਆਏ ਸੀ ਬੰਦੇ।
ਠੀਕ ਠੀਕ ਹੈ ਮਾਂ ਜੀ।
ਹਾਂ, ਪਾਸੇ ਵੀ ਆਏ ਸੀ।
ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੇਰਾ ਵੀ ਦੱਸ ਦੇ।
ਅਸੀਂ ਤਾਂ ਵੀਰ ਜੀ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਇੰਨਾ ਨੁਕਸਾਨ ਕਰਤਾ ਬੰਦਿਆਂ ਦਾ, ਬੇਹੱਦ ਇਹਨਾਂ ਨੇ ਨੁਕਸਾਨ ਕੀਤਾ ਵਾ, ਮੌਤੋਂ ਬੇਪਰਵਾਹ ਇਹਨਾਂ ਨੇ ਕੀਤੀ ਆ।
ਜਾਣੀ ਬੇਖੌਫ ਹੋ ਕੇ ਘਰੇ ਆਏ ਆ, ਜਾਣੀ ਤੋੜ ਭੰਨ ਜੋ ਵੀ ਇੱਕ,
ਬੇਖੌਫ ਹੋ ਕੇ ਘਰੇ ਆਏ ਆ ਜੀ। ਹਾਂ, ਸਾਰਾ ਤੋੜ ਭੰਨ ਜੀ ਕਰ ਗਏ ਆ ਸਾਰਾ।
ਜਾਣੀ ਆਪਦੇ ਜਨ ਚਲੋ ਮਾਰਨ ਵਾਲੀ ਇੱਕ ਕਸਰ ਨਹੀਂ ਛੱਡੀ।
ਮਾਰਨ ਵਾਲੀ ਕੋਈ ਕਸਰ ਹੀ ਨਹੀਂ ਛੱਡੀ ਜੀ। ਹਾਂਜੀ,
ਠੀਕ ਠੀਕ ਹੈ ਜੀ।
ਲਵਾਰੀ ਵੀ ਭੰਨਤੀ ਆ, ਪੈਸੇ ਵੀ ਲੈ ਗਏ ਕੱਢ ਕੇ, ਸੋਨਾ ਵੀ ਲੈ ਗਏ ਕੱਢ ਕੇ, ਕੱਖ ਨਹੀਂ ਛੱਡਿਆ ਇਹਨਾਂ ਦਾ।
ਜੀ। ਏਸੀ ਵਗੈਰਾ ਤੋੜਤਾ
ਸਾਰਾ ਕੁਝ ਤੋੜਤਾ, ਪੰਜ ਮੋਟਰਸਾਈਕਲ ਜਮਾ ਭੰਨ ਗਏ ਆ।
ਪੰਜ ਜੀ। ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਬਸ ਉਹ ਇਹੋ ਹੀ ਕਰਦੇ ਆ ਵੀ ਚਿੱਟਾ ਵੇਚਦੇ, ਚਿੱਟਾ ਵੇਚ ਕੇ ਵੀ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ, ਸਜ਼ਾ ਹੋਣੀ ਚਾਹੀਦੀ ਆ।
ਠੀਕ ਠੀਕ ਹੈ ਜੀ, ਠੀਕ।
ਹਾਂਜੀ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਦਾ?
ਬਖਤੌਰ ਸਿੰਘ ਹੈ ਜੀ।
ਆ ਬਖਤੌਰ ਸਿੰਘ ਜੀ, ਜਿਹੜੀ ਲੜਾਈ ਹੋਈ ਆ ਉਹਦੇ ਬਾਰੇ ਜਾਣਕਾਰੀ ਦਿਓ ਜੀ।
ਜਾਣਕਾਰੀ ਇਹ ਦੀਵਾਲੀ ਵਾਲੇ ਦਿਨ ਪਹਿਲੋਂ ਚੱਲਿਆ ਜੀ ਪਟਾਕੇ ਇੱਥੇ।
ਜੀ।
ਆ ਸਾਡੇ ਗੇਟ ਦੇ ਵਿੱਚ ਪਟਾਕੇ ਚੱਲਦੇ ਰਹੇ ਆ, ਮੋਟਰਸਾਈਕਲ ਇੱਥੇ ਸਾਡੇ ਦੋ ਖੜੇ ਸੀ।
ਜੀ।
ਮੈਂ ਕਿਹਾ ਵੀ ਗਾਂਹ ਪਿਛਾਂਹ ਚਲਾ ਲਓ ਥੋੜਾ ਜਿਹਾ, ਵੀ ਇਹ ਮੋਟਰਸਾਈਕਲਾਂ ਨੂੰ ਵੀ ਅੱਗ ਪੈ ਸਕਦੀ ਆ, ਪੈਟਰੋਲ ਵਾਲੇ ਆ।
ਜੀ। ਹਾਂਜੀ ਹਾਂਜੀ।
ਚਲੋ ਉਦੋਂ ਮਾੜਾ ਮੋਟਾ ਧੌਲ ਮੁੱਕੀ ਸਾਡੇ ਨਾਲ ਕੀਤਾ ਉਹਨਾਂ ਨੇ।
ਜੀ।
ਤੇ ਅਸੀਂ ਸਾਨੂੰ ਆਏ ਆ ਇੱਥੇ ਮੈਂਬਰ, ਉਹ ਟਿਕਾ ਗਏ ਆ, ਕਹਿੰਦੇ ਵੀ ਤੁਸੀਂ ਨਹੀਂ ਬੋਲਣਾ, ਜੇ ਕੋਈ ਗੱਲ ਹੋਊਗੀ ਅਸੀਂ ਆਪੇ ਦਿਨੇ ਨਿਬੜਾਂਗੇ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਚਲੋ ਉਹਨਾਂ ਦੇ ਆਖੇ ਲਾ ਕੇ ਅਸੀਂ ਆਪਦਾ ਟਿਕ ਗਏ ਆ।
ਜੀ।
ਦੋ ਮੇਰੇ ਕਾਕੇ ਆ, ਉਹ ਇੱਥੇ ਅੰਦਰ ਪੈ ਗਿਆ, ਕੈਸ ਅੰਦਰ ਪੈ ਗਿਆ, ਕੈਸ ਅੰਦਰ ਪੈ ਗਿਆ।
ਜੀ। ਜੀ।
ਮੈਂ ਇੱਥੇ ਬਾਹਰ ਪਿਆ।
ਜੀ ਜੀ।
ਰਾਤ ਦੇ 11:30 ਦਾ ਟਾਈਮ ਆ, ਕੰਧ ਉੱਤੋਂ ਦੀ ਉਹਨਾਂ ਨੇ ਪਟਾਕਾ ਵੱਡਾ ਸਿੱਟਿਆ।
ਜੀ। ਜੀ।
ਜਦੋਂ ਪਟਾਕਾ ਸਿੱਟਿਆ, ਉਹਨੇ ਕੁੜੀ ਆਪਣੇ ਧੂੰਆਂ ਰੋਲ ਕਰਤਾ।
ਜੀ।
ਮੈਂ ਆਹ ਪੌੜੀ ਲੱਗੀ ਆ, ਕੋਠੇ ਤੇ ਚੜ ਗਿਆ।
ਜੀ।
ਕੋਠੇ ਤੇ ਚੜ ਕੇ ਮੈਂ ਉਹ ਬੰਦੇ ਸਿਆਣਦਾ ਵੀ ਕਿਹੜੇ ਕਿਹੜੇ ਬੰਦੇ ਆ।
ਜੀ।
ਜਦੋਂ ਉਹਨਾਂ ਨੇ ਮੈਨੂੰ ਵੇਖਿਆ, ਉਹ ਐ ਨੂੰ ਭੱਜ ਗਏ ਆ।
ਅੱਛਾ ਜੀ।
ਸੜਕੇ ਸੜਕ ਭੱਜ ਤੁਰੇ ਆ।
ਜੀ।
ਤੇ ਮੁੜ ਕੇ ਜਦੋਂ ਆਏ ਆ, ਉਦੋਂ ਅਸੀਂ ਉਹਨਾਂ ਨੂੰ ਪੁੱਛਿਆ, ਕਹਿੰਦੇ ਤੁਸੀਂ ਸਾਨੂੰ ਵੇਖਿਆ ਪਟਾਕਾ ਸਿੱਟਦਿਆਂ ਨੂੰ?
ਹੂੰ।
ਅਸੀਂ ਕਿਹਾ ਫਿਰ ਤੁਸੀਂ ਭੱਜੇ ਕਾਹਤੋਂ ਐ?
ਹੂੰ।
ਜਦੋਂ ਮੈਂ ਕੋਠੇ ਤੇ ਚੜਿਆ ਤੁਸੀਂ ਭੱਜ ਤੁਰੇ ਆ।
ਜੀ।
ਆਖੇ ਅਸੀਂ ਤਾਂ ਹੋਰ ਗੱਲ ਤੋਂ ਭੱਜੇ ਸੀਗੇ।
ਹੂੰ।
ਤੇ ਚਲੋ ਇੱਥੇ ਫੇਰ ਅਸੀਂ ਟਿਕ ਗਏ, ਪੈ ਗਏ ਆ। ਤੇ ਹੁਣ ਜਿਹੜਾ ਰਾਤ ਵਾਕਾ ਹੋਇਆ, ਇਹਦਾ ਸਾਨੂੰ ਨਹੀਂ ਸੀ ਪਤਾ। ਜੇ ਸਾਨੂੰ ਪਤਾ ਹੁੰਦਾ ਅਸੀਂ ਵੀ ਆਪਦਾ ਕੋਈ ਪ੍ਰਬੰਧ ਕਰਦੇ।
ਜੀ।
ਪਹਿਲੇ ਇਹ ਧਰਮਕੋਟ ਕਿਸੇ ਨਾਲ ਲੜੇ ਆ।
ਅੱਛਾ ਜੀ।
ਉਹ ਸਾਡੇ ਹੀ ਮੁੰਡੇ ਕੰਮ ਤੋਂ ਆਉਂਦੇ ਜਿਨ੍ਹਾਂ ਦੇ ਗਲ ਗੁਲ ਪਏ ਆ ਉੱਥੇ ਵੀ।
ਠੀਕ ਹੈ, ਧਰਮਕੋਟ ਪਹਿਲਾਂ ਠੀਕ ਹੈ ਜੀ।
ਧਰਮਕੋਟ ਪਏ ਆ ਇਹ। ਇਹ ਮੁੰਡੇ ਜਿਹੜੇ ਸਾਡੇ ਸੀਗੇ, ਇਹ ਉਧਰ ਨੂੰ ਭੱਜ ਤੁਰੇ ਮੋਟਰਸਾਈਕਲ ਲੈ ਕੇ, ਕੰਮ ਵਾਲੇ ਮੁੰਡੇ ਸੀ।
ਹਾਂਜੀ।
ਮੋਟਰਸਾਈਕਲ ਇਹ ਪੰਜ ਸੀਗੇ, ਪੰਜੇ ਲੈ ਕੇ ਉਧਰ ਨੂੰ ਭੱਜ ਤੁਰੇ ਆ।
ਜੀ।
ਦੋ ਦੋ ਜਾਣੇ ਗਏ ਆ ਮੋਟਰਸਾਈਕਲਾਂ ਤੇ।
ਜੀ ਜੀ।
ਜਦੋਂ ਉਧਰੋਂ ਆਏ ਆ, ਉਹਨਾਂ ਨੇ ਇੱਥੇ ਮੋਟਰਸਾਈਕਲ ਸਾਡੇ ਘਰੇ ਹੀ ਲਾਤੇ ਆ ਪੰਜਾਂ ਨੇ।
ਹਾਂਜੀ।
ਇਹ ਉਹ ਸਾਡੇ ਸਿੱਧੇ ਘਰੇ ਮੰਡੀਰ ਆਣ ਵੜੀ ਆ, 35 40 ਬੰਦੇ ਆ।
ਜੀ।
ਤੇ ਅਸੀਂ ਹੁਣ ਪੰਜ ਸੱਤ ਬੰਦੇ ਕੀ ਕਰ ਸਕਦੇ ਸੀਗੇ?
ਜੀ ਜੀ।
ਉਹ ਇੰਨੇ ਜਾਣੇ।
ਉਹ ਇੰਨੇ ਜਾਣੇ, ਫੇਰ ਉਹਨਾਂ ਕੋਲੇ ਕਾਪੇ, ਕਿਰਪਾਨਾਂ, ਸਾਰੇ ਹਥਿਆਰ ਸੀ ਤੇ ਸਾਡੇ ਕੋਲੇ ਕੋਈ ਹਥਿਆਰ ਵੀ ਹੈ ਨਹੀਂਗਾ ਜੀ। ਅਸੀਂ ਡੰਡਿਆਂ ਨਾਲ ਸਾਡੀ ਕਾਹਦੀ ਲੜਾਈ ਸੀ?
ਸੱਟਾਂ ਕਿੰਨੀਆਂ ਕੁ ਵੱਜ ਗਈਆਂ?
ਸੱਟਾਂ ਸਾਡੇ 8-10 ਬੰਦਿਆਂ ਦੇ, ਇੱਕ ਬੰਦਾ ਤੇ ਸਾਡਾ ਬੋਲ ਹੀ ਨਹੀਂ ਰਿਹਾ।
ਕਾਫੀ ਗੰਭੀਰ ਹੈ।
ਹਾਂਜੀ, ਬਹੁਤਾ ਹੀ ਜ਼ਿਆਦਾ।
ਕਿੱਥੇ ਦਾਖਲ ਹੈ ਜੀ?
ਮੋਗੇ ਆ ਜੀ, ਸਰਕਾਰੀ ਹਸਪਤਾਲ ਦੇ ਵਿੱਚ।
ਠੀਕ।
ਇੱਕ ਮੁੰਡਾ ਮੇਰਾ ਮੋਟਰਾਂ ਦਾ ਕੰਮ ਕਰਦਾ, ਉਹਦੇ ਸਿਰ 'ਚ ਗੰਡਾਸਾ ਵੱਜਾ, ਮੇਰੇ ਭਤੀਜੇ ਦੇ ਆ ਕਿਰਪਾਨ ਵੱਜੀ ਆ।
ਜੀ।
ਤੇ ਮੇਰੇ ਚਾਚੇ ਦਾ ਮੁੰਡਾ, ਉਹਦੇ ਵੀ ਸਿਰ 'ਚ ਬਹੁਤ ਜ਼ਿਆਦੀ ਸੱਟ ਹੈ।
ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਆ ਜਿਹੜਾ ਹੁਣ ਸਾਡਾ ਨੁਕਸਾਨ ਹੈ ਜੀ।
ਜੀ।
ਅਸੀਂ ਤਾਂ ਇਹੋ ਕਹਿੰਦੇ ਵੀ ਇਹਨਾਂ ਨੂੰ ਸਿੱਧੇ ਕਰਨਾ ਚਾਹੀਦਾ। ਇਹੋ ਜੀ ਕੱਲ ਨੂੰ ਹੋਰ ਨਾ ਵੀ ਕਿਸੇ ਨਾਲ ਹੋ ਸਕਦੀ ਹੈ। ਅੱਜ ਸਾਡੇ ਨਾਲ ਹੋਈ ਆ, ਇਹ ਧੱਕਾ ਹੋਰ ਨਾਲ ਵੀ ਹੋ ਸਕਦਾ। ਜਿਹੜੀ ਇੰਨੀ ਇੰਨੀ ਮੰਡੀਰ ਹੈ, ਨਸ਼ਾ ਖਾ ਕੇ ਇਹੋ ਜਿਹੇ ਕੰਮ ਕਰਦੀ। ਚਲੋ ਸੱਟਾਂ ਮਾਰਤੀਆਂ ਸੀ, ਠੀਕ ਸੀ, ਪਰ ਆ ਜਿਹੜਾ ਨੁਕਸਾਨ ਕੀਤਾ ਇਹ ਸਾਡਾ ਬਹੁਤ ਮਾੜਾ ਕੀਤਾ। ਵੇਖ ਲਓ ਵੀ ਕੀ ਕੁਛ ਬਣਿਆ ਪਿਆ ਘਰ ਦਾ ਹਾਲ ਸਾਡੇ ਦਾ।
ਸਾਰਾ ਛੱਡਦਾ ਸੀ।
ਫਿਰ ਇੱਕ ਢੋਲੀ ਲੈ ਕੇ ਸਾਡੀ ਰਸੋਈ ਦੇ ਵਿੱਚੋਂ ਚੱਕ ਕੇ 10,000 ਰੁਪਈਆ ਹੀ ਮੁੰਡਾ ਉਗਰਾਹੀ ਕਰਕੇ ਲਿਆਇਆ, ਮੋਟਰਾਂ ਦਾ ਕੰਮ ਕਰਦਾ।
ਹੂੰ। ਜੀ। ਜੀ।
ਉਹ ਅਲਮਾਰੀ ਚੋਂ ਕੱਢਿਆ।
ਜੀ।
ਸੋਨਾ ਸਾਡਾ ਲੈ ਕੇ ਕੱਢ ਕੇ ਕੁੜੀ ਦਾ, ਨਹੁੰ ਮੇਰੀ ਦਾ।
ਜੀ।
ਤਿੰਨ ਫੋਨ ਸਾਡੇ ਚੱਕੇ ਗਏ ਆ।
ਜੀ।
ਅੰਦਰ ਪਏ ਸੀ। ਇੰਨਾ ਸਾਡਾ ਨੁਕਸਾਨ ਹੋਇਆ।
ਜਾਣੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਮੰਗ ਅਸੀਂ ਤਾਂ ਇਹੋ ਕਰਦੇ ਵੀ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਆ।
Thank you, ਮਿਹਰਬਾਨੀ। ਆਪਣੇ ਸਾਹਮਣੇ ਪਿੰਡ ਵਾਸੀ ਵੀ ਖੜੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਬਾਈ ਦਾ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, ਆ ਜਿਹੜੀ ਲੜਾਈ ਹੋਈ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹਦੇ ਬਾਰੇ ਜੀ ਇਨਸਾਫ ਹੀ ਚਾਹੀਦੀ।
ਇਨਸਾਫ ਚਾਹੀਦਾ ਹੈ?
ਹਾਂਜੀ, ਹਾਂਜੀ।
ਜਾਣੀ ਧੱਕਾ ਆਇਆ ਹੈ?
ਹਾਂ, ਇਹ ਬਹੁਤ ਧੱਕਾ ਵਰਤਿਆ ਜੀ।
ਠੀਕ ਹੈ ਜੀ। ਬਾਈ ਜੀ, ਸਤਿ ਸ੍ਰੀ ਅਕਾਲ। ਕੀ ਨਾਮ ਬਾਈ ਦਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਕਿਹੜਾ ਪਿੰਡ ਹੈ?
ਨੂਰਪੁਰ ਹੀ ਹੈ ਜੀ।
ਨੂਰਪੁਰ ਹੀ ਹੈ ਜੀ।
ਹਾਂਜੀ, ਹਾਂਜੀ।
ਇਹ ਜਿਹੜੀ ਲੜਾਈ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਤਾਂ ਬਹੁਤ ਜ਼ਿਆਦਾ ਧੱਕਾ ਜੀ।
ਧੱਕਾ ਹੋਇਆ ਜੀ?
ਹਾਂਜੀ ਹਾਂਜੀ, ਧੱਕਾ, ਕਿਉਂਕਿ ਰਾਤ ਨੂੰ ਆਉਣੇ ਬਾਹਰੋਂ ਬੰਦੇ ਸੱਦ ਕੇ ਬੰਦੇ ਮਰਾ ਦੇਣ, ਦੱਸ। ਪਿੰਡ ਦਾ ਪਿੰਡ 'ਚ ਲੜਾਈ ਝਗੜਾ ਭੜਪ ਹੀ ਹੁੰਦੀ ਆ।
ਜੀ।
ਇਹਨੇ ਜਮਾਂ ਭੜਪ ਚੱਕ ਲਈ, ਗਵਾਂਢ ਹੀ ਵੈਰ ਪਾਇਆ ਪਿਆ ਵਾ ਉਹਨਾਂ ਦਾ।
ਜਾਣੀ ਜ਼ਿਆਦਾ ਨੁਕਸਾਨ ਕਰ ਜਾਣੀ ਜਾਨੀ ਮਾਲ ਨੁਕਸਾਨ ਹੋ।
ਜ਼ਿਆਦਾ ਨੁਕਸਾਨ ਕਰ। ਸੱਟਾਂ ਜ਼ਿਆਦਾ, ਬੰਦਿਆਂ ਦੇ ਵੀ ਜ਼ਿਆਦਾ ਸੱਟਾਂ ਵਾ।
ਠੀਕ ਹੈ ਜੀ।
ਸੱਤ ਪਤਾ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਬਾਈ ਦਾ?
ਲਾਹੌਰਾ ਸਿੰਘ ਜੀ।
ਹਾਂਜੀ?
ਲਾਹੌਰਾ ਸਿੰਘ ਜੀ। ਲਾਹੌਰਾ ਸਿੰਘ ਜੀ।
ਲਾਹੌਰਾ ਸਿੰਘ ਜੀ, ਜਿਹੜੀ ਲੜਾਈ ਹੋਈ ਆ, ਕੀ ਵਾਕਿਆ ਇਹਨਾਂ ਨਾਲ ਧੱਕਾ ਹੋਇਆ ਹੈ?
ਹਾਂਜੀ ਹਾਂਜੀ। ਵਾਕਿਆ ਧੱਕਾ ਇਹ ਹੋਇਆ ਜੀ, ਮੇਰੇ ਭਰਾ ਇਹ, ਮੇਰਾ ਵੱਡਾ ਭਰਾ ਇਹ, ਜਿਹਦੇ ਨਾਲ ਧੱਕਾ ਹੋਇਆ ਇਹ।
ਧੱਕਾ ਹੋਇਆ।
ਹੁਣ ਤੁਸੀਂ ਆ ਦੇਖ ਲਓ ਵੀ ਤੁਸੀਂ ਦੇਖਿਆ ਹੀ ਆ ਕੀ ਕੁਛ ਭੰਨਿਆ ਤੋੜਿਆ ਪਿਆ। ਐਂ ਤਾਂ ਨਹੀਂ ਚਾਹੀਦੀ, ਲੜਾਈ ਹੁੰਦੀ ਆ, ਬਾਹਰ-ਬਾਹਰ ਹੁੰਦੀ ਆ ਬੰਦਿਆਂ ਨਾਲ। ਫਿਰ ਸਾਡੇ ਪੰਜ ਛੇ ਬੰਦੇ ਉੱਥੇ ਦਾਖਲ ਪਏ ਆ।
ਲੱਗਦਾ ਕਿ ਕਿਤੇ ਨਾ ਕਿਤੇ ਕਿ ਇੱਕ ਨਸ਼ਾ ਪੱਤਾ ਖਾ ਕੇ, ਚਿੱਟਾ ਚੁੱਟਾ ਪੀ ਕੇ ਕੰਮ ਕੀਤਾ ਗਿਆ।
ਹਾਂਜੀ ਹਾਂਜੀ ਹਾਂਜੀ, ਮੰਡੀਰ ਘੱਟੋ ਘੱਟ 35-40 ਬੰਦੇ ਸੀਗੇ ਜੀ ਇਹ।
ਜੀ।
ਜਿਨ੍ਹਾਂ ਨੇ ਇਹਨਾਂ ਕੋਲੇ ਖੰਡੇ ਕਿਰਪਾਨਾਂ ਬਹੁਤ ਤਕੜੇ ਤਕੜੇ ਸੀਗੇ, ਜਿਹੜੇ ਲੈ ਕੇ ਉਹ ਮੁੜ ਕੇ ਭੱਜੇ ਆ ਇਹ।
ਠੀਕ ਹੈ।
ਜਦੋਂ ਪੁਲਿਸ ਆਈ ਰਾਤ ਨੂੰ, ਇਹ ਭੱਜੇ ਆ।
ਬਾਈ ਜੀ, ਕੀ ਨਾਂ ਹੈ?
ਬਲਵੰਤ ਸਿੰਘ ਜੀ।
ਵੀਰੇ, ਕੀ ਕਹਿਣਾ ਚਾਹੁੰਦੇ ਹੋ ਲੜਾਈ ਬਾਰੇ?
ਇਹ ਨਸ਼ਾ ਕਰਕੇ ਚਿੱਟਾ ਪੀ ਕੇ ਲੜਾਈ ਕਰਦੇ ਆ ਜੀ।
ਚਿੱਟਾ ਪੀ ਕੇ ਲੜਾਈ ਕਰਦੇ ਆ?
ਹਾਂਜੀ।
ਕੀ ਵਾਕਿਆ ਇਹਨਾਂ ਨੂੰ ਨੱਥ ਪੈਣੀ ਚਾਹੀਦੀ ਆ?
ਨੱਥ ਪੈਣੀ ਚਾਹੀਦੀ ਹੈ।
ਠੀਕ ਹੈ ਜੀ। ਭੈਣ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਨੂਰਪੁਰ।
ਕੀ ਨਾਂ ਕੀ ਹੈ?
ਬੱਚੇ ਦਾ?
ਤੁਹਾਡਾ ਜੀ।
ਰਮਨਦੀਪ ਕੌਰ।
ਰਮਨਦੀਪ ਕੌਰ। ਆ ਜਿਹੜੀ ਲੜਾਈ ਹੋਈ ਆ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਕਾਰਨ?
ਸਾਡੇ ਬੱਚੇ ਗਏ ਸੀ ਬਰਗਰ ਖਾਣ। ਬਰਗਰ ਖਾਣ ਇਹਨਾਂ ਨੇ 12 ਜਣੇ ਬੰਦੇ ਭੇਜੇ ਪਾਸੋਂ ਸੱਦ ਕੇ, ਸਾਡੇ ਬੱਚਿਆਂ ਦੇ ਪਾੜ ਕੇ ਸਿਰ, ਇਹਨਾਂ ਨੇ ਸਿਰ ਪਾੜੇ ਆ।
ਜੀ।
ਹਾਂਜੀ, ਬਾਅਦ ਚ ਇਹਨਾਂ ਨੇ ਰੋੜੇ, ਪੋਲ ਇਹਨਾਂ ਨੇ ਕੀਤੀ, ਰੋੜੇ ਚਲਾਉਣ ਲੱਗ ਗਏ।
ਜੀ।
ਹਾਂਜੀ, ਤੇ ਮੁੜ ਕੇ ਮੇਰੇ ਘਰ ਵਾਲੇ ਨੂੰ ਸਾਡੇ ਘਰੇ ਪੁਲਿਸ ਵਾੜ ਕੇ ਮੇਰੇ ਘਰ ਵਾਲੇ ਨੂੰ ਚੁਕਾਇਆ ਇਹਨਾਂ ਨੇ।
ਜੀ।
ਹਾਂਜੀ।
ਇਹ ਤਾਂ ਲੜਾਈ ਤੋਂ ਬਾਅਦ ਚ ਚੁਕਾਇਆ ਹੋਏਗਾ ਨਾ, ਕਿ ਪਹਿਲਾਂ ਚੁਕਾਇਆ?
ਲੜਾਈ ਤੋਂ ਹੀ।
ਲੜਾਈ ਤੋਂ ਬਾਅਦ ਚ।
ਇਹ ਦੂਜਾ ਨਾਂ ਕੀ ਲੈਂਦੇ ਆ, ਦੀਵਾਲੀ ਵਾਲੇ ਦਿਨ ਪਟਾਕਾ ਚਲਾਇਆ ਬੱਚਿਆਂ ਨੇ।
ਜੀ।
ਤੇ ਇਹਨਾਂ ਨੇ ਪਾਣੀ ਪਾਤਾ ਪਟਾਕੇ ਤੇ।
ਜੀ।
ਤੇ ਮੁੜ ਕੇ ਇਹ ਡਾਂਗਾਂ ਲੈ ਕੇ ਬਾਹਰ ਆ ਗਏ।
ਜਾਣੀ ਕਿ ਪਟਾਕੇ ਨੂੰ ਲੈ ਕੇ ਲੜਾਈ ਹੋਈ ਆ।
ਹਾਂਜੀ।
ਪਰ ਉਹਨਾਂ ਨੇ ਦਿਖਾਇਆ ਕਿ ਆਪਣੇ ਘਰ ਦੇ ਵਿੱਚ ਉਹਨਾਂ ਦਾ ਨੁਕਸਾਨ, ਏਸੀ ਵਗੈਰਾ ਟੁੱਟੇ ਪਏ ਆ, ਪੰਜ ਮੋਟਰਸਾਈਕਲ ਭੱਜੇ ਪਏ ਆ, ਤੇ LCD ਵਗੈਰਾ ਟੁੱਟੀ ਆ। ਆਪਣਾ ਵੀ ਕੋਈ ਨੁਕਸਾਨ ਹੋਇਆ ਤਾਂ ਤੁਸੀਂ ਦਿਖਾ ਸਕਦੇ ਹੋ ਜੀ।
ਨਹੀਂ ਵੀਰ ਜੀ, ਫਿਰ ਪੋਲ ਪਹਿਲਾਂ ਇਹਨਾਂ ਨੇ ਕੀਤੀ।
ਜਾਣੀ ਪੋਲ ਇਹਨਾਂ ਨੇ ਕੀਤੀ ਹੈ।
ਇਹਨਾਂ ਨੇ ਕੀਤੀ।
ਸੱਟਾਂ ਤਾਂ ਨਹੀਂ ਆਪਣੇ ਬੰਦਿਆਂ ਦੇ ਕੋਈ ਵੱਜੀਆਂ?
ਸੱਟਾਂ ਬੱਚਿਆਂ ਦੇ ਆ, ਸਿਰ ਸੁਰ ਪੱਟ।
ਵੱਜੀਆਂ।
ਹਾਂਜੀ, ਬੱਚੇ ਸਾਡੇ ਦਾਖਲ।
ਕੋਲ ਬੱਚੇ ਦਾਖਲ ਹੈ?
ਹਾਂਜੀ।
ਕਿਹੜੀ ਜਗ੍ਹਾ ਜੀ?
ਮੋਗੇ।
ਕਿੰਨੇ ਜਾਣੇ, ਕਿੰਨੇ ਦਾਖਲ ਆ?
ਉਹ ਪੰਜ ਛੇ ਜਾਣੇ ਆ।
ਠੀਕ।
ਜਿਹੜੇ ਬਰਗਰ ਖਾਣ ਗਏ ਸੀ?
ਹਾਂਜੀ।
ਬਾਹਰ ਸੱਟਾਂ ਮਾਰੀਆਂ ਉਹਨਾਂ ਦੇ?
ਹਾਂਜੀ, ਬਾਹਰ ਧਰਮਕੋਟ ਮਾਰੀਆਂ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਜੀ, ਸਾਡਾ ਇਹੀ ਧੰਨਵਾਦ ਆ ਸਾਡਾ, ਇਹ ਮੇਰੇ ਘਰ ਵਾਲੇ ਸਾਡੀ ਇਹ ਸੁਣੋ ਤੁਸੀਂ।
ਤੁਹਾਨੂੰ ਲੱਗਦਾ ਨਹੀਂ ਕਿ ਜਿੰਨਾ ਉਹਨਾਂ ਦੇ ਘਰ ਦੇ ਵਿੱਚ ਲੱਖਾਂ ਦਾ ਨੁਕਸਾਨ ਕਰ ਦਿੱਤਾ ਗਿਆ ਮਾਰ ਕੇ, ਉਹ ਕਿਵੇਂ ਠੀਕ ਹੈ ਕਿੱਦਾਂ?
ਨਹੀਂ ਤੇ ਵੀਰ ਜੀ ਵੀ ਅਸਕਰ ਜਦੋਂ ਇਹਨਾਂ ਨੇ ਪੋਲ ਕੀਤੀ ਤੇ ਫਿਰ ਕੁਛ ਤਾਂ ਕੁਛ
ਪੋਲ ਉਹਨਾਂ
ਜਾਣੀ ਉਹਨਾਂ ਨੇ ਪੋਲ ਕੀਤੀ ਆ।
ਹਾਂਜੀ।
ਬਾਅਦ ਚ ਉਹ ਕਹਿੰਦੇ ਕਿ ਪਾਸੋਂ ਵੀ ਬੰਦੇ ਲੈ ਕੇ ਆਏ, ਕੋਈ ਪਾਸੋਂ ਵੀ ਮੁੰਡੇ ਨਾਲ ਸੀਗੇ ਤੁਹਾਡੇ ਬੱਚਿਆਂ ਦੇ?
ਪਾਸੇ ਪਹਿਲਾਂ ਇਹਨਾਂ ਨੇ ਪਾਸੇ ਸੱਦੇ।
ਜਾਣੀ ਇਹਨਾਂ ਨੂੰ ਹੀ ਪਹਿਲਾਂ ਸੱਦੇ।
ਹਾਂਜੀ।
ਠੀਕ ਹੈ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ? ਠੀਕ ਹੈ ਜੀ। ਰਾਜੇ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਸਰ ਰਜਨੀ ਆ ਔਰ ਨੂਰਪੁਰ ਹਕੀਮਾ ਤੋਂ ਆ ਜੀ।
ਇਹ ਜਿਹੜੀ ਲੜਾਈ ਹੋਈ ਆ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ, ਕੀ ਕਾਰਨ ਹੈ?
ਸਰ, ਗੱਲ ਕੋਈ ਨਹੀਂ ਹੋਈਗੀ।
ਤੁਹਾਡੇ ਬੇਟਿਆਂ ਤੇ ਐਲੀਗੇਸ਼ਨ ਲੱਗਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਤੋੜ ਭੰਨ ਕੀਤੀ।
ਜੀ। ਸਰ, ਪਹਿਲਾਂ ਪਰਸੋਂ ਗੱਲ ਹੋਈ ਸੀ ਨਾਰਮਲ, ਬੱਚੇ ਪਟਾਕੇ ਫੋੜ ਰਹੇ ਸੀਗੇ, ਬੱਚੇ ਪਟਾਕੇ ਫੋੜ ਰਹੇ ਸੀਗੇ ਔਰ ਮੈਂ ਤਾਂ ਘਰ ਬੈਠੀ ਹੋਈ ਸੀ, ਮੈਂ ਤਾਂ ਬਾਹਰ ਵੀ ਨਹੀਂ ਗਈ ਗੀ, ਮੈਨੂੰ ਨਹੀਂ ਪਤਾ ਬੱਚੇ ਬਾਹਰ ਦਿਨ ਦਿਹਾੜ ਤੇ ਪਟਾਕੇ ਫੋੜਦੇ। ਇਹਨਾਂ ਨੇ ਚੱਕੀ ਬਾਲਟੀ ਭਰ ਕੇ ਪਾਣੀ ਦੀ ਪਟਾਕਿਆਂ ਤੇ ਪਾਤੀ, ਠੀਕ ਆ। ਨਿਆਣਿਆਂ ਨੇ ਕਿਹਾ, "ਦਾਦਾ, ਕੀ ਗੱਲ ਆ, ਤੂੰ ਸਾਨੂੰ ਪਟਾਕੇ ਕਾਹਤੋਂ ਨਹੀਂ ਫੋੜਨ ਦਿੰਦਾ, ਵੀ ਤੂੰ ਕਾਹਤੇ ਪਾਣੀ ਪਾਤਾ ਉੱਪਰ?" ਤੇ ਇਹ ਬੋਲਿਆ, ਗੰਦੀਆਂ ਗਾਲਾਂ, ਛਟੀਆਂ ਗਾਲਾਂ ਕਰੀਆਂ, ਆਪਣੀ ਮਾਵਾਂ ਦੇ ਉੱਥੇ ਜਾ ਕੇ ਚਲਾਓ, ਆਪਣੀਆਂ ਮਾਵਾਂ ਦੇ ਫਲਾਨਾ ਕਰੋ, ਢੀਂਗ ਕਰੋ, ਗਾਲੀ ਗਲੋਚ ਕੀਤੀ ਬਹੁਤ ਜ਼ਿਆਦਾ। ਬੱਚਿਆਂ ਨੂੰ ਕੁਛ ਨਹੀਂ ਕਿਹਾ, ਕੋਈ ਨਹੀਂ ਬੋਲਿਆ। ਫਿਰ ਇਹਨਾਂ ਦੀਆਂ ਜੀ ਡਾਂਗਾ ਜਿਵੇਂ ਪਲੈਨਿੰਗ ਬਣਾਈ ਸੀ, ਡਾਂਗਾ ਗੇਟਾਂ ਦੇ ਨਾਲ ਹੀ ਰੱਖੀਆਂ ਸੀ ਤੇ ਬੁੜੀਆਂ ਨੇ ਵੀ ਡਾਂਗਾ ਚੱਕੀਆਂ ਤੇ ਬੰਦਿਆਂ ਨੇ ਵੀ ਡਾਂਗਾ ਚੱਕੀਆਂ। ਕਾਫੀ ਜ਼ਿਆਦਾ ਇਹਨਾਂ ਨੇ ਮਾਰਪੀਟ ਪਰਸੋਂ ਕੀਤੀ। ਚਲੋ ਗੱਲ ਖਤਮ ਹੋ ਗਈ। ਕੱਲ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈਗੀ। ਕੱਲ ਮੇਰਾ ਦਿਓਰ ਘਰੇ ਬੈਠਾ, ਮੇਰੀ ਸੱਸ ਬੈਠੀ, ਮੈਂ ਬੈਠੀ, ਮੇਰਾ ਛੋਟਾ ਬੇਟਾ, ਉਹਦਾ ਆਪਰੇਸ਼ਨ ਹੋਇਆ। ਇਹਨਾਂ ਨੇ ਘਰੋਂ ਘੜੀਸਿਆ, ਮੇਰੇ ਦਿਓਰ ਨੂੰ ਘੜੀਸ ਕੇ ਲਗਾਏ, ਮੇਰੇ ਮੁੰਡੇ ਨੂੰ ਘੜੀਸ ਕੇ ਲਗਾਏ। ਅਸੀਂ ਨੌ ਸੱਸ ਮੂਹਰੇ ਹੋਈਆਂ ਤੇ ਮੇਰੇ ਅੱਧੇ ਤੋਲੇ ਦੇ ਟੌਪਸ ਪਾਏ, ਮੇਰੇ ਘਰ ਵਾਲੇ ਨੇ ਬਾਹਰੋਂ ਭੇਜੇ, ਉਹ ਮੇਰੇ ਕੰਨਾਂ ਚੋਂ ਖਿੱਚੇ। ਮੇਰੀ ਸੱਸ ਨਾਲ ਹੱਥੋਂ ਪਾਈ ਕੀਤੀ, ਮੇਰੇ ਨਾਲ ਕੀਤੀ। ਬਗਤੌਰੇ ਨੇ ਇਹ ਪੰਜ ਛੇ ਬੰਦੇ ਆਏ ਇੱਥੇ, ਮੋਟਰਸਾਈਕਲ ਲਿਆ ਕੇ ਘੇਰਿਆ। ਸਾਡਾ ਬੂਹਾ ਦੇਖੋ ਜੀ, ਆਹ ਵੇਖੋ ਭੰਨਿਆ, ਸਾਡੇ ਲੋਕ ਭੰਨਿਆ, ਉਹ ਦੇਖੋ ਹੱਥੀ ਪਈ, ਚੱਕੋ ਹੱਥੀ ਫੜਾ ਮੰਮੀ ਚੱਕ ਕੇ, ਆਹ ਹੱਥੀ ਭੰਨੀ ਆ, ਸਾਰਾ ਕੁਝ ਇਹਨਾਂ ਨੇ ਕੀਤਾ, ਸਾਡੇ ਬਹੁਤ ਨੁਕਸਾਨ ਕੀਤਾ। ਆਹ ਵੇਖੋ ਜੀ, ਸਾਡੇ ਗੇਟ ਭੰਨੇ ਆ ਤੇ ਇੱਧਰ ਵੇਖੋ ਜੀ, ਮੇਰੇ ਕੱਪੜੇ ਫਾੜੇ ਆ, ਆਹ ਮੇਰੀ ਮੰਮੀ ਦੇ ਫਾੜੇ ਆ ਕੱਪੜੇ, ਠੀਕ ਆ। ਆਹ ਵੇਖੋ ਰੋੜੇ ਚਲਾਏ, ਸਾਡੀ ਬੈਲ ਭੰਨੀ ਬਾਹਰੋਂ, ਠੀਕ ਆ। ਸਾਡੇ ਇੰਨਾ ਮੇਰੇ ਮੁੰਡੇ ਨੂੰ ਘੜੀਸ ਕੇ ਲਗਾਏ ਤੇ ਉੱਥੇ ਜਾ ਕੇ ਮੇਰੇ ਦਿਓਰ ਨੂੰ ਘਰੋਂ ਘੜੀਸ। ਆਹ ਵੇਖੋ ਜੀ, ਸਾਡੇ ਲੋਕ ਭੰਨੇ, ਆਹ ਦੇਖੋ, ਦੇਖੋ ਇੱਧਰ ਆਹ ਕੀ ਕੀਤਾ ਇਹਨਾਂ ਨੇ। ਤੇ ਇੱਧਰ ਦੇਖੋ ਵੀਰ ਜੀ, ਇਹਨਾਂ ਨੇ ਆਹ ਵੇਖੋ ਅੰਦਰੋਂ ਘੜੀਸ ਕੇ ਮੁੰਡੇ ਨੂੰ ਲਗਾਏ, ਮਸਾਂ ਮੁੰਡਾ ਛਡਾਇਆ, ਮੁੰਡਾ ਮਾਰ ਦੇਣਾ ਸੀ। ਇਹਨਾਂ ਨੇ ਫਿਰ ਬਾਹਰੋਂ ਮੰਡੀਰ ਬੁਲਾਈ, ਉਹ ਕਿੱਟੀ ਰੋੜਾ ਰੱਪਾ ਇਹਨਾਂ ਚਲਾਇਆ, ਇਹਨਾਂ ਨੇ ਬਹੁਤ ਜ਼ਿਆਦਾ ਕੀਤਾ, ਸਾਡੇ ਨਾਲ ਹੱਥੋਂ ਪਾਈ ਹੋਏ ਆ। ਇੱਥੇ ਇਹ 25 ਘਰ ਆ ਤੇ ਅਸੀਂ ਸਾਰੇ ਜੀ ਇੰਨੇ ਮੈਂਬਰ, ਦੇਖੋ ਇਹਨਾਂ ਦਾ ਕੀ ਮੈਂ ਸੀਗਾ, ਫਿਰ ਇਹਨਾਂ ਨੇ ਬਾਹਰੋਂ ਮੰਡੀਰ ਬੁਲਾਈ ਆਪ ਇਹ 25 30 ਜਾਣੇ, ਠੀਕ ਹੈ, ਇਹਨਾਂ ਚ ਕਿਆ ਬਣਦਾ ਸਾਡਾ ਜੀ।
ਬੇਟਿਆਂ ਦੇ ਕੋਈ ਸੱਟ ਪੇਟ ਵੱਜੀ ਹੈ?
ਹਾਂਜੀ, ਮੇਰੇ ਬੇਟੇ ਦੇ ਟਾਂਕੇ ਲੱਗੇ ਆ, ਆਂਟੀ ਦੇ ਬੱਚੇ ਦੇ ਟਾਂਕੇ ਲੱਗੇ ਆ। ਸਾਡੇ ਮੇਰੇ ਦਿਓਰ ਦਾ ਸਿਰ ਪਾੜਿਆ ਆਹ ਚੀਜ਼ ਤੇ ਜੀ, ਇਹਨਾਂ ਨੇ ਉਹ ਮਾਰਿਆ ਹੋਇਆ, ਦਾਤਰ ਮਾਰੇ ਹੋਏ ਨੇ।
ਸਾਡੀ ਤਾਂ ਕੋਈ ਗਲਤੀ ਨਹੀਂ, ਸਾਡੇ ਤਾਂ ਇਹਨਾਂ ਨੇ ਜਾਣ ਬੁੱਝ ਕੇ ਇਹਨਾਂ ਨੇ ਸਾਡੇ ਤੋਂ ਲੜਾਈ ਲਈ ਆ। ਮੁੰਡੇ ਉੱਥੇ ਖੜੇ ਬਰਗਰ ਮੁੰਡਾ ਰਾਮੇ ਦਾ ਮੁੰਡਾ ਆਇਆ, ਉਹਨੇ ਮੁੰਡੇ ਦੇ ਮਗਰ ਦੀ ਮਾਰਿਆ, ਮੰਗੇ ਦੇ ਮਾਰਿਆ ਤੇ ਉਹਦਾ ਸਿਰ ਪਾੜਤਾ।
ਨੱਕੀ ਲੜਾਈ ਲਈ ਇਹਨਾਂ ਨੇ।
ਫਿਰ ਲੱਤਾਂ ਲੁੱਤਾਂ ਤਾਂ ਬਹੁਤ ਕੁੱਟਿਆ। ਫਿਰ ਦੱਸੋ ਜਵਾਕ ਉੱਥੇ ਕੀ ਕਰਦੇ, ਦੂਜਾ ਮਗਰ ਪੈ ਗਿਆ ਉਹਦੇ।
ਰਾਤੀ ਪੁਲਿਸ ਮੌਕੇ ਤੇ ਆ ਗਈ ਸੀ?
ਪੁਲਿਸ ਆਈ ਸੀ ਜੀ, ਉਲਟਾ ਪੁਲਿਸ ਵੀ ਸਾਨੂੰ ਬੋਲਣ ਲੱਗ ਪਈ ਆ, ਸਾਨੂੰ ਧਮਕਾਉਣ ਲੱਗ ਪਈ।
ਮੌਕੇ ਤੇ ਬਾਅਦ ਚ ਆਈ ਸੀ ਪੁਲਿਸ ਨੇ ਸਾਨੂੰ ਕਾਰਵਾਈ ਕਰ ਸਾਡੇ ਖਿੱਚਾ ਧੂਈ ਨਾਲ ਉਹਨਾਂ ਨੇ ਸਾਡੇ ਲੀੜੇ ਲੂੜੇ ਸਾਰੇ ਪਾੜਤੇ ਇਹਨਾਂ ਨੇ।
ਢਿੱਡ 'ਚ ਲੱਤਾਂ ਮਾਰੀਆਂ ਮੇਰੇ ਢਿੱਡ 'ਚ, ਮੈਂ ਤੁਹਾਨੂੰ ਦਿਖਾ ਨਹੀਂ ਸਕਦੀ।
ਕਾਰਵਾਈ ਕਰ
ਇਹਨਾਂ ਨੇ ਉੱਥੇ ਵੀ ਲੱਤਾਂ ਮਾਰੀਆਂ। ਮੰਡੀਰ ਆਈ ਪੰਜ ਸੱਤ ਜਾਣੇ ਘਰੇ ਬੁਲਾ ਕੇ।
ਮੇਰੇ ਮੁੰਡੇ ਦੇ 7 ਤੋਲਿਆਂ ਦਾ ਬ੍ਰੈਸਲੇਟ ਪਾਇਆ ਸੀ ਚੈਨ ਤੇ 13,000 ਦੀ ਚੈਨੀ ਪਾਈ ਸੀ, 13,000 ਦੀ ਚੈਨੀ ਪਾਈ ਸੀ, ਉਹ ਵੀ ਇਹਨਾਂ ਨੇ ਖਿੱਚਾ ਧੂਈ ਨਾਲ ਉੱਥੇ ਲਾ ਲਈ ਇਹਨਾਂ ਨੇ।
ਆਹ ਵੇਖੋ, ਆਂਟੀ ਦੇ ਵੀ ਖੂਨ ਲੱਗਾ। ਆਹ ਦੇਖੋ ਜੀ, ਮੇਰੇ ਨਾਲ ਮਾਰ ਪੀਟ ਕੀਤੀ।
ਕੁਛ ਨਹੀਂ
ਆਹ ਵੇਖੋ, ਸੱਟਾਂ ਮੇਰੇ ਵੀ ਮਾਰੀਆਂ, ਨਾਲੇ ਸਾਡੇ ਬੰਦੇ ਚੁਕਾਤੇ ਜੀ ਇਹਨਾਂ ਨੇ, ਨਾਲੇ ਮੇਰੇ ਬੱਚਿਆਂ ਨਾਲ, ਨਾਲੇ ਮਾਰ ਪੀਟ ਕੀਤੀ, ਘਰੋਂ ਘੜੀਸ
ਚੀਜ਼ਾਂ
ਤੁਹਾਡੇ ਹੁਣ ਬੱਚੇ ਕਿੱਥੇ ਐ ਇਸ ਮੌਕੇ?
ਕੇ ਲਗਾਏ ਆ ਜੀ। ਜੀ ਹਸਪੀਟਲ 'ਚ
ਸਾਡੇ ਹਸਪਤਾਲ
ਹਸਪੀਟਲ ਮੋਗੇ ਸਰਕਾਰੀ ਹਸਪਤਾਲ?
ਜੀ। ਜੀ ਜੀ।
ਬੰਦੇ ਇਹਨਾਂ ਨੇ ਬਾਹਰੋਂ ਸੱਦ ਕੇ ਸਾਡੇ ਜਵਾਕਾਂ ਨੇ ਬਾਹਰ ਕਟਾਇਆ।
ਨੁਕਸਾਨ ਇਹਨਾਂ ਨੇ ਆਪ ਕਰਕੇ ਤੇ ਉਲਟਾ ਨਾਮ ਬਲੇਮ ਸਾਡਾ ਲਾ ਤਾਂ ਮੁੰਡਾ ਮਾਰ ਦੇਣਾ ਸੀ ਜੇ ਮੁੰਡਾ ਸੀ ਨਾ ਕੱਢਦੇ। ਬਾਹਰੋਂ ਆ ਕੇ ਮੁੰਡਿਆਂ ਨੇ ਜੀ ਮੁੰਡਾ ਕੱਢਿਆ, ਉਲਟਾ ਫਿਰ ਇਹ ਹਟਦੇ ਨਹੀਂ ਸੀ, ਫਿਰ ਮਾਰ ਪੀਟ।
ਘਰੋਂ ਘਰੋਂ ਲਗਾਏ ਮੁੰਡੇ ਨੂੰ?
ਮੁੰਡੇ ਨੂੰ ਘਰੋਂ, ਮੇਰੇ ਮੁੰਡੇ ਦਾ ਆਪਰੇਸ਼ਨ ਹੋਇਆ ਜੀ ਇੱਥੋਂ ਤੱਕ ਚੱਪਣੀ ਦਾ, ਲੱਤ ਦਾ, ਵੱਡੇ ਦਾ, ਛੋਟੇ ਦਾ, ਉਹਦਾ ਸਿਰ ਪਾੜਿਆ, ਮੁੰਡੇ ਨੂੰ ਲੰਘਣ ਨਹੀਂ ਦਿੱਤਾ।
ਇਹਦੀ ਲੱਤ ਟੁੱਟੀ ਆ ਦੂਜੇ ਮੁੰਡੇ ਦੀ, ਜਿਹਦਾ ਸਿਰ ਪਾੜਿਆ ਉਹਦਾ ਸਿਰ ਹੀ ਪਾੜਿਆ ਵਾ।
ਰੋੜਾ ਵੇਖੋ ਕਿੰਨਾ ਚੱਲਿਆ। ਸਾਡੇ ਕੋਲੇ ਕਿਸੇ ਕੋਲ ਆ ਢਾਈ ਟੋਟੜੂ ਸੀ ਜੀ ਅਸੀਂ, ਇਹ ਇੰਨੇ ਜਾਣੇ
ਆਹ ਕਾਲਾ ਕਵਾੜੀਆ ਜਿਹੜਾ ਉਹ ਮੁੰਡੇ, ਮੇਰੇ ਮੁੰਡੇ ਦਾ ਇੱਥੇ ਅੱਖ ਉਹਨੇ ਪਾੜੀ ਆ ਸਾਰੀ।
ਤੇ ਬਗਤੌਰਾ ਕਹਿੰਦਾ, ਉਹਦਾ ਮੁੰਡਾ ਕਹਿੰਦੇ ਇਹਨੂੰ ਨੰਗੀ ਕਰੋ, ਨੰਗੀ ਕਰੋ, ਨੰਗੀ ਕਰੋ। ਤੇ ਮੈਂ ਇਹਨਾਂ ਨੇ ਮੇਰੇ ਕੱਪੜੇ ਪਾੜੇ, ਕਹਿੰਦੇ ਇਹਨੂੰ ਨੰਗੀ ਕਰੋ, ਫਿਰ ਕਹਿੰਦੇ ਮਿਰਚਾਂ ਪਾਓ ਇਹਨਾਂ ਨੇ। ਇਹ ਕੀ ਮਤਲਬ ਹੋਇਆ?
ਹੱਕ ਹੈਗਾ ਕਿਸੇ ਦੀਆਂ ਬੁੜੀਆਂ ਨੰਗੀਆਂ ਕਰਨ ਦਾ?
ਸਾਡੇ ਨੰਗੀਆਂ ਕਰਦੇ ਸੀ ਸਾਨੂੰ।
ਬੁੜੀਆਂ ਤਾਂ ਇਹਨਾਂ ਦੀਆਂ ਡੰਡੇ ਲੈ ਕੇ ਆ ਗਈਆਂ ਸੀ, ਪੁੱਛ ਕੇ ਜਮਾਂ ਨੀ ਬੋਲੇ।
ਬੰਦਾ ਮੇਰਾ ਬਾਹਰ ਬੈਠਾ, ਇੱਕ ਮੇਰਾ ਮੁੰਡਾ 17.5 ਸਾਲ ਦਾ, ਇੱਕ ਮੇਰਾ ਮੁੰਡਾ ਹੈਗਾ ਜੀ 15 ਸਾਲ ਦਾ, ਜਿਹਦਾ ਆਪਰੇਸ਼ਨ ਹੋਇਆ, 2 ਲੱਖ ਰੁਪਇਆ
ਇੱਥੇ
ਕੀ ਮੰਗ ਕੀ ਕਰਦੇ ਹੋ?
ਲਾ ਕੇ ਮੈਂ ਹੁਣੇ ਟਾਈ।
ਮੰਗ ਕੀ ਕਰਦੇ ਹੋ?
ਆਪਾਂ ਇਹ ਕਹਿੰਦੇ ਆ ਸਰ ਸਾਨੂੰ ਇਨਸਾਫ ਚਾਹੀਦਾ,
ਠੀਕ ਹੈ,
ਵੀ ਗਾਂਹ ਤਾਂ ਸਾਡੇ ਬੱਚਿਆਂ ਨੂੰ ਗਾਂਹ ਤਾਂ ਕੁਛ ਨਾ ਪਾਸੇ ਵਾਲਾ ਵੀ ਸਾਡੇ ਬੱਚਿਆਂ ਨੂੰ ਕੁਛ ਕਹਿ ਜੇ, ਅਸੀਂ ਤਾਂ ਇਹਨਾਂ ਦਾ ਹੀ ਨਾਂ ਲਾਉਣਾ।
ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚਿਆਂ ਦੇ ਜੀ ਪੂਰੇ ਵੈਰ ਪਏ ਹੋਏ ਨੇ, ਪੂਰੇ ਵੈਰ ਪਏ। ਹਾਂ, ਜੇ ਮੇਰਾ ਦਿਓਰ ਮਰ ਜਾਂਦਾ, ਮੇਰਾ ਮੁੰਡਾ ਮਰ
ਠੀਕ ਹੈ ਜੀ,
ਇਹਨਾਂ ਦਾ ਹੀ ਨਾਂ ਲੈਣਾ।
ਜਾਂਦਾ ਤੇ ਫਿਰ ਕਿਤੋਂ ਮਸਾਂ ਥੱਲੋਂ ਕੱਢਿਆ ਇਹਨਾਂ ਦੁਨੀਆ ਨੂੰ ਇਹ ਦੱਸਦਾ ਵਾ।
ਆਹ ਕਾਲੇ ਕਵਾੜੀਏ ਨੇ ਮੇਰੇ ਮੁੰਡੇ ਦਾ ਸਿਰ ਪਾੜਿਆ।
ਆਹ ਵੇਖੋ ਸ਼ੀਸ਼ੇ ਭੰਨੇ ਸਾਡੇ, ਦੇਖੋ ਸਾਡਾ ਨੁਕਸਾਨ ਨਹੀਂ ਕਰਿਆ। ਅਸੀਂ ਅੰਦਰ ਵੜ ਗਏ ਡਰਦੇ, ਸਾਨੂੰ ਅੰਦਰੋਂ ਖਿੱਚਿਆ ਇਹਨਾਂ ਨੇ।
ਸਾਡੇ ਘਰੇ ਵੀ ਰੋੜੇ ਰਾੜੇ ਚੱਲੇ।
ਹਾਂ, ਤੇ ਇਹਨਾਂ ਨੇ ਜਾ ਕੇ ਵੇਖੋ, ਫਿਰ ਮੇਰੀ ਆਂਟੀ ਗਏ, ਇਹਨਾਂ ਨੇ ਜਾ ਕੇ ਆਹ ਵੇਖੋ ਸਿਆਣੀ ਬਿਆਣੀ ਬਜ਼ੁਰਗ ਜਨਾਨੀ ਲੈ ਨੰਗੀ ਕਰ ਰੱਖੀ ਇਹਨਾਂ ਨੇ।
ਇਹਦੇ ਘਰ ਵਾਲੇ ਦੇ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਦਾ?
ਗੁਰਮੀਤ ਹੈ ਜੀ।
ਕਿਹੜਾ ਪਿੰਡ ਹੈ ਜੀ?
ਨੂਰਪੁਰ ਹਕੀਮਾ ਜੀ।
ਨੂਰਪੁਰ ਹਕੀਮਾ। ਆ ਇੱਕ ਮੁੰਡਾ ਗੁਰਵਿੰਦਰ ਆ, ਤੁਹਾਡੇ ਤੇ ਐਲੀਗੇਸ਼ਨ ਲਾਇਆ ਗਿਆ ਕਿ ਤੁਸੀਂ ਉਹਦੇ ਕੁਹਾੜੀ ਮਾਰੀ ਹੈ ਰਾਤ ਜਿਹੜੀ ਲੜਾਈ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ ਜੀ, ਜਿਹੜੀ ਲੜਾਈ ਹੋਈ ਆ ਜੀ, ਉਹਦੇ ਵਿੱਚ ਕਿਸੇ ਨੇ ਵੀ ਮੇਰੇ ਹੱਥ 'ਚ ਕੁਹਾੜੀ ਵੇਖੀ ਹੋਵੇ ਜਾਂ ਕੋਈ ਵੀਡੀਓ ਹੋਵੇ, ਮੈਨੂੰ ਦਿਖਾ ਸਕਦਾ, ਮੈਂ ਉਸ ਚੀਜ਼ ਦਾ ਦੇਣਦਾਰ ਹੋਊਂਗਾ। ਮੈਂ ਉਹਦਾ ਹਰਜਾਨਾ ਭਰਨ ਨੂੰ ਤਿਆਰ ਹਾਂ ਜੇ ਮੈਂ ਕੁਹਾੜੀ ਮਾਰੀ ਹੋਵੇ, ਮੇਰੇ ਕਿਸੇ ਦੇ ਹੱਥ 'ਚ ਦੇਖੀ ਹੋਵੇ ਤਾਂ।
ਯਾਨੀ ਤੁਸੀਂ ਕਹਿੰਦੇ ਹੋ ਵੀ ਜੇ ਮੇਰੇ ਹੱਥ 'ਚ ਵੀ ਵੇਖੀ ਹੋ ਤਾਂ ਮੈਂ ਤਾਂ ਵੀ ਦੇਣਦਾਰ।
ਹਾਂ, ਮੈਂ ਤਾਂ ਵੀ ਦੇਣਦਾਰ ਹਾਂ ਜੇ ਕਿਸੇ ਨੇ ਮੇਰੇ ਹੱਥ 'ਚ ਕੁਹਾੜੀ ਦੇਖੀ ਹੋਵੇ ਜਾਂ ਕਿਰਪਾਨ ਦੇਖੀ ਹੋਵੇ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਜੋ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਬੇਬੁਨਿਆਦ ਆ।
ਬੇਬੁਨਿਆਦ ਹੈ ਜੀ ਸਾਰੇ।
ਬਿਲਕੁਲ ਝੂਠ ਹੈ ਜੀ।
ਹਾਂਜੀ ਹਾਂਜੀ।
ਰੱਬ ਨੂੰ ਹਾਜ਼ਰ ਨਾਜ਼ਰ ਕਹਿ ਕੇ।
ਮੈਂ ਕਹਿੰਦਾ ਮੈਂ ਪ੍ਰਮਾਤਮਾ ਨੂੰ ਜਾਨ ਦੇਣੀ ਹੈ ਜੇ ਮੇਰੇ ਕੋਲ ਇਹ ਕੰਮ ਹੋਇਆ ਹੋਵੇ।
ਠੀਕ ਹੈ ਵੀਰ ਜੀ, ਓਕੇ।
ਓਕੇ ਜੀ।
ਹੁਣ ਵੀਰ ਜੀ ਹਸਪਤਾਲ 'ਚ ਪਏ ਆ, ਹਜੇ ਵੀ ਧਮਕੀਆਂ ਦੇਈ ਜਾਂਦੇ ਆ ਇੱਥੇ, ਇਹਨਾਂ ਨੂੰ ਛੱਡਣਾ ਨਹੀਂ, ਇਹਨਾਂ ਨੂੰ ਐਂ ਕਰਨਾ, ਇਹਨਾਂ ਨੂੰ ਜਿਉਂ ਕਰਨਾ। ਹਜੇ ਤਾਂ ਮਾਰ ਕੇ ਹਜੇ ਵੀ ਨਹੀਂ ਇਹਨਾਂ ਨੂੰ ਸਬਰ ਆਇਆ ਇਹਨਾਂ ਨੂੰ।
ਕੌਣ ਧਮਕੀਆਂ ਦੇ ਰਿਹਾ?
ਧਮਕੀਆਂ ਦਿੰਦੇ ਆ ਇੱਕ ਰਣਜੀਤ ਦਾ ਪੁੱਤ, ਰਣਜੀਤ ਦੀ ਨੂੰਹ ਆ, ਬਖਤੌਰੇ ਦਾ ਮੁੰਡਾ, ਜਿਨ੍ਹਾਂ ਦੇ ਘਰੇ ਸਮਾਨ ਤੋੜ ਭੰਨ ਹੋਈ ਆ।
ਇਹ ਇਹਨਾਂ ਨੇ ਜਿਨ੍ਹਾਂ ਨੇ ਰਾਤ ਸਭ ਕੁਝ ਕੀਤਾ।
ਅੱਛਾ ਜੀ।
ਇਹ ਧਮਕੀਆਂ ਦਿੰਦੇ ਆ ਕਿ ਮੁੰਡਿਆਂ ਨੂੰ ਛੱਡਣਾ ਨਹੀਂ। ਮੇਰੇ ਮੁੰਡੇ ਨੂੰ ਕਹਿੰਦੇ ਆ ਗੁਰਵਿੰਦਰ ਨੂੰ ਛੱਡਣਾ ਨਹੀਂ। ਕਿਉਂ ਨਹੀਂ ਛੱਡਣਾ? ਉਹਦੀ ਗਲਤੀ ਕੀ ਆ? ਜਦੋਂ ਉੱਥੇ ਹੱਥਾਂ ਪਾਈ ਹੋਏ ਫਿਰ ਤਾਂ ਲੜਾਈ ਤਾਂ ਹੁੰਦੀ ਹੋਈ ਆ।
ਬੇਟਾ ਤੁਹਾਡਾ ਹੁਣ ਹਸਪਤਾਲ ਆ?
ਹਾਂਜੀ, ਹਸਪਤਾਲ ਆ।
ਹਾਂਜੀ ਹਾਂਜੀ, ਉਹਦੀ ਇੰਨੀ ਸੱਟ ਲੱਗੀ ਹੋਈ ਹੈ ਜੀ,
ਹਸਪਤਾਲ 'ਚ ਧਮਕੀਆਂ ਜਾਂਦੀਆਂ?
ਹਾਂਜੀ, ਧਮਕੀਆਂ ਜਾਂਦੀਆਂ।
ਟਾਂਕੇ ਲੱਗੇ ਉਹਦੇ।
ਇੱਥੇ ਵੀ ਸਾਨੂੰ ਡਰਾਈ ਜਾਂਦੇ ਆ, ਕਹਿੰਦੇ ਉਹਨੂੰ ਆਏ ਨੂੰ ਛੱਡਣਾ ਨਹੀਂ ਜਦੋਂ ਆ ਗਿਆ।
ਹੁਣ ਉੱਥੇ ਫੋਨ ਲਾ ਲਾ ਕੇ ਕਹਿੰਦੇ ਆ ਤੁਸੀਂ ਆ ਜਾਓ, ਸੁੱਕੇ ਨਹੀਂ ਤੁਹਾਨੂੰ ਛੱਡਣਾ, ਧਮਕੀਆਂ ਦਿੰਦੇ।
ਫੋਨ ਲਾ ਲਾ ਕੇ ਧਮਕੀਆਂ ਦੇਈ ਜਾਂਦੇ ਆ।
ਸਾਡੇ ਬੱਚਿਆਂ ਨੂੰ ਜੀ ਕੁਛ ਵੀ ਹੋ ਗਿਆ ਇਹ ਜ਼ਿੰਮੇਵਾਰ ਆ।
ਆਏ ਇਹ ਜ਼ਿੰਮੇਦਾਰ ਆ, ਬਾਹਰੋਂ ਕੁਛ ਵੀ ਹੋ ਜਾਵੇ ਅਸੀਂ ਤਾਂ ਇਹਨਾਂ ਨੂੰ ਕਹਿਣਾ।
ਭਲਾ ਕੋਈ ਕੁਛ ਕਰ ਜੇ ਇਹ ਜ਼ਿੰਮੇਦਾਰ ਆ।
ਇਹ ਕਹਿੰਦੇ ਨਾ ਆਏ ਤੇ ਜਿਉਂ ਗੁਰਵਿੰਦਰ ਨੂੰ ਆਏ ਕਰ ਦਾਂਗੇ, ਜਿਉਂ ਕਰ ਦਾਂਗੇ।
ਹਾਂ।
ਅਸੀਂ ਤਾਂ ਇਹਨਾਂ ਤੋਂ ਭਰਾਉਣਾ ਜੇ ਗੁਰਵਿੰਦਰ ਨੂੰ ਪਾਸੇ ਵਾਲਾ ਵੀ ਕੋਈ ਕੁਛ ਕਰ ਜਾਵੇ।
ਠੀਕ ਹੈ ਜੀ, ਓਕੇ।
ਹਾਂਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਵੀਰ ਦਾ ਤੇ ਕਿਹੜਾ ਪਿੰਡ ਹੈ?
ਮੋਹਨ ਸਿੰਘ ਮੇਰਾ ਨਾਂ ਹੈ ਜੀ, ਪਿੰਡ ਮੇਰਾ ਨੂਰਪੁਰਾ, ਧੱਲੇ ਕੇ ਮੈਂ ਰਹਿੰਦਾ ਜੀ।
ਵੀਰੇ, ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਬਣਿਆ ਲੜਾਈ ਦਾ, ਉਹਦੇ ਬਾਰੇ ਜਾਣਕਾਰੀ ਦਿਓ।
ਲੜਾਈ ਦਾ ਕਾਰਨ ਜੀ ਦੇਖੋ, ਮੇਰੇ ਨਾਲ ਭਤੀਜਾ ਵਾ, ਠੀਕ ਆ, ਤੇ ਇੱਕ ਮੇਰੇ ਭਰਾ ਦਾ ਮੁੰਡਾ ਹੀ ਆ। ਇਹ ਦੋਨੋਂ ਧਰਮਕੋਟ ਵਿੱਚ ਤੇ ਆਪਦੇ ਯਾਰਾਂ ਦੋਸਤਾਂ ਨਾਲ ਦੀਵਾਲੀ ਕਰਕੇ ਚਲੋ ਉੱਥੇ ਇੰਜੋਏ ਕਰਦੇ ਪਏ ਸੀ, ਤੇ ਪਿੰਡ ਦੇ ਕੁਝ ਕੁ ਤਿੰਨ ਚਾਰ ਮੁੰਡੇ ਸਾਡੇ ਜਿਹੜੇ ਬੱਗੋ ਆ, ਇੱਕ ਮੁੰਡਾ ਜੀਵਨ ਆ, ਸਰਦੂਲ ਆ, ਇਹ ਚਾਰ ਪੰਜ ਮੁੰਡੇ ਰਲ ਕੇ ਤੇ ਉਹ ਮੇਰੇ ਭਤੀਜੇ ਦੇ ਉੱਥੇ ਜਾ ਕੇ ਧਰਮਕੋਟ ਗਲ ਪਏ। ਗਲ ਪੈਂਦਾ ਉਹਨਾਂ ਨੇ ਸਿਰ ਸੁਰ ਪਾੜਤਾ ਮੇਰੇ ਭਤੀਜੇ ਦਾ, ਜਦ ਕਿ ਮੇਰਾ ਭਤੀਜਾ ਜ਼ਖਮੀ ਹੋ ਗਿਆ। ਜ਼ਖਮੀ ਹੋਣ ਕਰਕੇ ਭਤੀਜਾ ਮੇਰਾ ਘਰੇ ਆ ਗਿਆ, ਠੀਕ ਆ। ਤੇ ਮੈਂ ਨਾ ਪਿੰਡ ਦੇ ਵਿੱਚ ਸਾਡੇ ਵੀ ਜੂਆ ਬਹੁਤ ਜ਼ਿਆਦਾ ਚੱਲ ਰਿਹਾ, ਠੀਕ ਆ, ਉਹਦੇ ਕਰਕੇ ਮੈਂ ਵੀ ਪਿੰਡ 'ਚ ਆ ਰਿਹਾ ਸੀਗਾ। ਉਸ ਤੋਂ ਪਹਿਲਾਂ ਮੈਂ ਜੂਏ ਵਾਲੇ ਹਟਾਏ, ਠੀਕ ਆ। ਸਾਡੇ ਧਰਮਸ਼ਾਲਾ 'ਚ ਜੂਆ ਚੱਲਦੇ, ਉਹ ਜੂਏ ਵਾਲੇ ਹਟਾਏ ਕਰਕੇ ਮੈਂ ਵੀ ਪਿੰਡ 'ਚ ਆ ਰਿਹਾ ਸੀ। ਮੇਰੀ ਭਾਬੀ ਨੇ ਫੋਨ ਲਾਇਆ, ਕਹਿੰਦੀ ਵੀ ਮੋਹਨ ਵੀ ਮੇਰਾ ਬ੍ਰਦਰ ਬਾਹਰ ਆ, ਤੇ ਮੇਰੀ ਭਾਬੀ ਨੇ ਕਾਲ ਕੀਤੀ ਵੀ ਮੋਹਨ ਤੇਰੇ ਵੀ ਭਤੀਜੇ ਦੇ ਸੱਟ ਮਾਰ ਗਏ। ਮੈਂ ਇਸ ਤਰ੍ਹਾਂ ਕਰਕੇ ਮੇਰੀ ਭਾਬੀ ਕੋਲ ਘਰੇ ਗਿਆ। ਜਦੋਂ ਮੈਂ ਘਰੇ ਗਿਆ, ਜਿੰਨਾ ਵਿਰੋਧੀ ਧਿਰ ਜਿਨ੍ਹਾਂ ਨੇ ਵੀ ਮੇਰੇ ਭਤੀਜੇ ਦੇ ਸੱਟਾਂ ਮਾਰੀਆਂ, ਠੀਕ ਆ, ਉਹ ਕਾਫੀ ਜਾਣੇ ਇਕੱਠੇ ਹੋ ਗਏ ਮੇਰੇ।
ਕੀ ਨਾਂ ਕੀ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜੀ, ਇੱਕ ਤਾਂ ਬਖਤੌਰਾ ਸਿੰਘ ਹੈ ਜੀ, ਠੀਕ ਆ, ਇੱਕ ਹਰਵਿੰਦਰ ਸਿੰਘ ਵਿੰਦਾ ਜੀ, ਠੀਕ ਆ, ਭਾਗ ਸਿੰਘ ਦਾ ਮੁੰਡਾ, ਤੇ ਇੱਕ ਰੱਗਾ ਸਿੰਘ ਹੈ ਜੀ, ਠੀਕ ਆ, ਰਣਜੀਤ ਆ ਤੇ ਜਸਵੀਰ ਆ, ਠੀਕ ਹੈ ਜੀ, ਤੇ ਉਹਨਾਂ ਦੇ ਮੁੰਡੇ ਜੀਵਨ ਆ, ਕਾਫੀ ਜਾਣੇ ਆ ਜੀ ਉਹਨਾਂ ਦੇ ਫੈਮਿਲੀ ਚੋਂ, ਸਾਰੇ ਫੈਮਿਲੀ ਸੀ ਉਹਨਾਂ ਦੀਆਂ ਸਾਰਿਆਂ ਦੀਆਂ, ਠੀਕ ਹੈ।
ਜੀ। ਜਾਣੀ ਸੱਟਾਂ ਤੁਹਾਡੇ ਵੱਜੀਆਂ?
ਤੁਹਾਡੇ ਕਿਹਨੇ ਸੱਟ ਮਾਰੀ ਤੇ ਕੀ ਵੱਜਿਆ?
ਮੇਰੇ ਸੱਟਾ ਜੀ ਉਹਨਾਂ ਨੇ 15-20 ਜਾਣੇ ਸੀ। ਜਦੋਂ ਮੈਂ ਮੇਰੀ ਭਾਬੀ ਘਰੇ ਗਿਆ, ਮੈਂ ਮੇਰੇ ਭਤੀਜੇ ਨੂੰ ਵੀ ਡਾਕਟਰ ਦੇ ਲਈ ਲੈ ਕੇ ਜਾਣਾ ਸੀਗਾ ਵੀ ਉਹਦੇ ਪੱਟੀ ਕਰਵਾਉਣ ਚੱਲਿਆ, ਉਹ ਸਾਰੇ ਘਰੇ ਆਣ ਕੇ, ਠੀਕ ਹੈ, ਮੇਰੀ ਭਾਬੀ ਘਰੋਂ ਉਹਨਾਂ ਨੇ ਮੈਨੂੰ ਕੱਢ ਲਿਆ। ਕੱਢ ਕੇ ਮੇਰੇ ਵੀ ਨਾਲ ਸੱਟਾਂ ਮਾਰੀਆਂ, ਮੇਰੇ ਭਤੀਜੇ ਦੇ ਵੀ ਹੋਰ ਸੱਟਾਂ, ਮੈਂ ਨਾਲ ਉਹ ਮੁੰਡੇ ਦੇ ਅੱਖ ਤੇ ਕੁਛ ਮਾਰਿਆ ਜੀ, ਉਹ ਮੁੰਡੇ ਦੇ ਅੱਖ ਤੇ।
ਤੁਹਾਡੇ ਹੁਣ ਸਿਰ ਵਿੱਚ ਕੀ ਵੱਜਿਆ?
ਮੇਰੇ ਸਿਰ 'ਚ ਦਾਅ ਵੱਜਿਆ ਜੀ।
ਦਾ ਵੱਜਿਆ, ਕਿਹਨੇ ਮਾਰਿਆ?
ਦਾ ਮੈਨੂੰ ਇੰਨਾ ਨਹੀਂ ਪਤਾ, ਇਹ 15-20 ਜਾਣੇ ਜੀ, 15-20 ਜਾਣਿਆਂ ਨੇ ਮੈਨੂੰ, ਹਾਂਜੀ, 15-20 ਜਾਣਿਆਂ ਨੇ ਇਹਨੇ ਮੈਨੂੰ ਮਾਰਿਆ ਜੀ।
ਜਾਣੀ ਪਤਾ ਨਹੀਂ ਲੱਗਾ ਕਿਸ ਨੇ ਮਾਰਿਆ। ਪੁਲਿਸ ਕੋਈ ਇੱਥੇ ਤੁਹਾਡੇ ਕੋਲ ਪਹੁੰਚ ਕੀਤੀ ਅੱਜ?
ਨਹੀਂ, ਹਜੇ ਕੋਈ ਪੁਲਿਸ ਨਹੀਂ ਆਈ ਸਾਡੇ ਕੋਲ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ, ਉਹ ਸਾਡੇ ਤੇ ਐਲੀਗੇਸ਼ਨ ਲਾਉਂਦੇ ਵੀ ਇਹਨਾਂ ਨੇ ਸਾਡੇ ਕਿਲੋ ਸੋਨਾ ਕੱਢ ਲਿਆ ਜੀ, ਜਦ ਕਿ ਉਹਨਾਂ ਨੇ ਮੈਨੂੰ ਘਰੋਂ ਕੱਢ ਕੇ ਕੁੱਟਿਆ, ਠੀਕ ਆ। ਫਿਰ ਉਹ ਕਹਿੰਦੇ ਸਾਡੇ 7 ਮੋਟਰਸਾਈਕਲ ਭੰਨਤੇ। ਮੈਨੂੰ ਇਹ ਮੰਗ ਆ ਜੀ, ਜਿਹੜੇ 7 ਮੋਟਰਸਾਈਕਲ ਆ ਉਹਨਾਂ ਘਰੇ ਉਹ 7 ਮੋਟਰਸਾਈਕਲ ਕਿੱਥੋਂ ਆਏ, ਉਹ ਮੋਟਰਸਾਈਕਲਾਂ ਦੀ ਵੈਰੀਫਾਈ ਕੀਤੀ ਜਾਵੇ, ਠੀਕ ਆ। ਉਹਨਾਂ ਦੇ ਸਾਰੇ ਕਾਗਜ਼ ਚੈੱਕ ਕੀਤੇ ਜਾਣ ਵੀ ਇਹ 7 ਮੋਟਰਸਾਈਕਲ ਇਹਨਾਂ ਘਰੋਂ ਕਿੱਥੋਂ ਆਏ, ਠੀਕ ਆ। ਉਹ ਸਾਨੂੰ ਕਹਿੰਦੇ ਆ ਵੀ ਇਹ ਸਾਡੇ ਗਲ ਪਏ, ਜਦ ਕਿ ਉਹਨਾਂ ਨੇ ਮੁੰਡੇ ਸੱਦੇ ਹੋਏ ਸੀਗੇ ਘਰੇ ਸਾਡੇ ਗਲ ਪੈਣ ਲਈ। ਉਹ 7 ਮੋਟਰਸਾਈਕਲ ਉਹਨਾਂ ਘਰੇ ਉਹਨਾਂ ਨੇ ਹੀ ਲੜਾਈ ਦੇ ਵਿੱਚ ਖੁਦ ਆਪ ਭੰਨ ਕੇ, ਠੀਕ ਆ, ਆਪਣੇ ਘਰੋਂ ਹੀ ਆਪਦਾ ਨੁਕਸਾਨ ਕਰਕੇ ਸਾਡੇ ਜ਼ਿੰਮੇ ਲਾ ਰਹੇ ਵੀ ਇਹਨਾਂ ਨੇ ਸਾਡਾ ਨੁਕਸਾਨ ਕੀਤਾ ਹੈ।
ਬਖਤੌਰ ਸਿੰਘ ਜੀ।
ਹਾਂਜੀ, ਬਖਤੌਰ ਸਿੰਘ ਜੀ।
ਠੀਕ ਹੈ ਵੀਰ ਜੀ, ਓਕੇ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਵੀਰ ਦਾ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ, ਜਿਹੜੀ ਤੁਹਾਡੀ ਲੜਾਈ ਹੋਈ ਹੈ ਨੂਰਪੁਰ ਹਕੀਮਾ ਦੇ ਵਿੱਚ, ਉਹ ਕਿਹਦੇ ਨਾਲ ਲੜਾਈ ਹੋਈ ਹੈ ਤੇ ਕਿਉਂ ਲੜਾਈ ਹੋਈ ਹੈ?
ਉਹ ਜੀ ਪਹਿਲਾਂ ਸਾਡੀ ਹੋਈ ਆ ਸ਼ਹਿਰ ਲੜਾਈ।
ਜੀ।
ਸ਼ਹਿਰ ਅਸੀਂ ਬੈਠੇ ਸੀ ਦੀਵਾਲੀ ਦਾ ਕਰਕੇ ਤੇ ਅਸੀਂ ਸ਼ਹਿਰ ਗਏ, ਉੱਥੇ ਪਹਿਲਾਂ ਸਾਡੇ ਗਲ ਗੁਲ ਪਏ, ਸਾਡੇ ਸਰ ਸੁਰ ਪਾੜੇ, ਮੇਰੇ ਮਾਰੀ ਸੱਟ ਤੇ ਅਸੀਂ ਆਪਣੇ ਭਰਾ ਨੂੰ ਫੋਨ ਲਾਇਆ ਵੱਡੇ ਨੂੰ ਇਹ ਸਾਡਾ ਇਲਾਜ ਕਰਾਉਣ ਲਈ ਆ ਰਿਹਾ ਸੀ ਸਾਡੇ ਘਰੇ।
ਜੀ। ਜੀ।
ਤੇ ਉਹ ਰਲ ਕੇ ਤੇ ਫਿਰ ਭਰਾ ਦੇ ਵੀ ਸਾਡੇ ਦੇ ਗਲ ਪਏ ਆ ਤੇ ਕਿਹੜੇ ਉਹ ਮੋਟਰਸਾਈਕਲ ਤੋੜੇ ਗਏ ਆ, ਉਹਨਾਂ ਨੇ ਆਪ ਹੀ ਤੋੜੇ ਪਏ, ਉਹ ਸਾਡੇ ਤੇ ਇਲਜ਼ਾਮ ਲਾਉਂਦੇ ਪਏ ਆ।
ਜੀ।
ਤੇ ਕਹਿੰਦੇ ਅਗੇ ਸਾਡਾ ਸੋਨਾ ਲੈ ਕੇ ਚੱਕ ਕੇ।
ਹਾਂ, ਕਾਫੀ ਇਲਜ਼ਾਮ ਲੱਗੇ ਤੁਹਾਡੇ ਤੇ, ਕਹਿੰਦੇ ਕਿ 5 ਮੋਟਰਸਾਈਕਲ ਭੰਨਤੇ ਆ, LCD ਭੰਨਤੀ ਆ, ਏਸੀ ਭੰਨਤਾ।
ਉਹ ਇਹਨਾਂ ਨੇ ਆਪ ਹੀ ਕੀਤਾ ਜੀ ਸਾਰਾ ਕੁਝ, ਆਪ ਹੀ ਕੀਤਾ।
ਕਹਿੰਦੇ ਕਿ
ਤੁਹਾਡੀ ਅੱਖ ਤੇ ਕੀ ਵੱਜਿਆ ਤੇ ਕਿਹਨੇ ਮਾਰਿਆ?
ਸਾਡੀ ਮੇਰੀ ਤੇ ਅੱਖ ਤੇ ਕਾਲੇ ਕਬਾੜੀਏ ਨੇ ਮਾਰਿਆ।
ਕਾਲੇ ਹਲਵਾਈ ਨੇ ਮਾਰਿਆ?
ਕਾਲੇ ਕਬਾੜੀਏ ਨੇ।
ਕਾਲੇ ਕਬਾੜੀਏ ਨੇ ਕੀ ਮਾਰਿਆ?
ਡਾਂਗ ਮਾਰੀ।
ਡਾਂਗ ਮਾਰੀ ਹੈ।
ਹਾਂਜੀ।
ਕੀ ਮੰਗ ਕਰਦੇ ਹੋ?
ਇਹੀ ਮੰਗ ਤਾਂ ਇਹੀ ਬਸ।
ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਸ਼ਨਦੀਪ ਸਿੰਘ ਜੀ।
ਜੀ।
ਹਾਂਜੀ।
ਕਿਹੜਾ ਪਿੰਡ ਹੈ?
ਨੂਰਪੁਰ ਹਕੀਮਾ।
ਨੂਰਪੁਰ ਹਕੀਮਾ ਹੀ ਹੈ।
ਹਾਂਜੀ।
ਜਿਹੜੀ ਲੜਾਈ ਹੋਈ ਆ, ਕੀ ਕਾਰਨ ਬਣਿਆ?
ਕਾਰਨ ਆਈ ਹੈ ਜੀ, ਸ਼ਹਿਰ 'ਚ ਹੀ ਸੀਗੇ ਜੀ।
ਜੀ, ਯਾਨੀ ਮੇਨ ਲੜਾਈ ਪਹਿਲਾਂ ਸ਼ੁਰੂ ਸ਼ਹਿਰ ਤੋਂ ਹੋਈ ਹੈ?
ਸ਼ਹਿਰ ਤੋਂ ਹੀ ਹੋਈ ਹੈ ਜੀ।
ਜੀ।
ਹਾਂਜੀ। ਤੇ ਇਸ ਤੋਂ ਬਾਅਦ ਸਾਡੇ ਗਲ ਗੁਲ ਪਏ ਆ, ਸਿਰ ਸੁਰ ਮੇਰਾ ਪਾੜਿਆ। ਇਸ ਤੋਂ ਬਾਅਦ ਮੈਂ ਚਾਚੇ ਆਪਦੇ ਨੂੰ ਫੋਨ ਲਾਇਆ, ਘਰੇ ਆਇਆ ਇਹ, ਮੰਮੀ ਕੋਲੇ ਚੱਲ ਬੈਠਾ ਤੇ ਉਹਨਾਂ ਨੇ ਆ ਕੇ ਵਾਹਵਾ ਸਾਰੇ ਘਰ, 4-5 ਘਰ ਇਕੱਠੇ ਹੋ ਗਏ, ਸਾਡੇ ਗੇਟ ਗੂਟ ਭੰਨੇ ਉਹਨਾਂ ਨੇ ਤੇ ਬੰਦੇ ਬਾਹਰੋਂ ਸੱਦੇ।
ਬੰਦੇ
ਬਖਤੌਰ ਸਿੰਘ ਜੀ ਨੇ ਤੁਹਾਡੇ ਉੱਤੇ ਐਲੀਗੇਸ਼ਨ ਲਾਏ ਆ ਕਿ ਸਾਡੇ ਘਰੇ ਆਣ ਕੇ ਕਾਫੀ ਤੋੜ ਭੰਨ ਕੀਤੀ ਆ, 5 ਮੋਟਰਸਾਈਕਲ ਭੰਨੇ ਗਏ, ਏਸੀ ਭੰਨਿਆ ਗਿਆ ਵਾ, LCD ਭੰਨੀ ਗਈ ਆ, ਹੋਰ ਵੀ ਕਾਫੀ ਸਮਾਨ ਦੀ ਤੋੜ ਭੰਨ ਦੀ ਇਲਜ਼ਾਮ ਲੱਗੇ।
ਉਹ ਤਾਂ ਸਾਡੇ ਤੇ ਇਲਜ਼ਾਮ ਝੂਠਾ ਲਾ ਰਹੇ ਆ ਜੀ, ਅਸੀਂ ਨਹੀਂ ਬੰਨੇ ਜੀ, ਅਸੀਂ ਤਾਂ ਗਏ ਹੀ ਨਹੀਂ ਘਰੇ ਉਹਨਾਂ ਦੇ ਘਰ ਤੱਕ ਨਹੀਂ ਗਏ। ਹਾਂਜੀ, ਉਹਨਾਂ ਨੇ ਪਹਿਲ ਕੀਤੀ ਹੈ ਜੀ। ਸਾਨੂੰ ਤਾਂ ਦਾਖਲ ਕਰਵਾਉਣ ਲੈ ਆਏ ਜੀ।
ਕੀ ਮੰਗ ਕਰਦੇ?
ਧਰਮਕੋਟ ਤੋਂ ਸਿੱਧਾ ਹੀ ਦਾਖਲ ਕਰਵਾਉਣ ਲੈ ਆਏ।
ਤੁਹਾਡੇ ਕੀ ਵੱਜਿਆ ਸਿਰ 'ਚ?
ਸਾਡੇ ਮੇਰੇ ਇੱਟ ਮਾਰੀ ਸਰ।
ਕਿਹਨੇ ਮਾਰੀ ਹੈ?
ਇਹ ਮਾਰੀ ਆ ਜੀ ਬੱਗੋ ਜੀ, ਬੱਗੋ ਸੰਦੀਪ ਸਿੰਘ ਕਹਿੰਦੇ, ਬੱਗੋ ਕਹਿੰਦੇ ਆ ਜੀ।
ਸੰਦੀਪ ਸਿੰਘ ਬੱਗੋ ਕਹਿੰਦੇ ਆ?
ਹਾਂਜੀ, ਰਾਮਾ ਉਹਦੇ ਬੁੜੇ ਦਾ ਨਾਂ ਜੀ।
ਰਾਮਾ ਉਹਦੇ ਡੈਡੀ ਦਾ।
ਡੈਡੀ ਦਾ ਨਾਂ ਜੀ।
ਕੀ ਮੰਗ ਕਰਦੇ ਆ?
ਮੰਗ ਹੀ ਕਰਦੇ ਆ ਜੀ ਬਸ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ, ਇਨਸਾਫ ਦੀ ਮੰਗ ਹੈ।
ਹਾਂਜੀ।
ਠੀਕ ਹੈ ਵੀਰ, thank you.
ਹਾਂਜੀ, ਓਕੇ ਜੀ, ਧੰਨਵਾਦ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰ ਦਾ ਤੇ ਕਿਹੜਾ ਪਿੰਡ?
ਸੁਖਵਿੰਦਰ ਸਿੰਘ ਜੀ, ਪਿੰਡ ਨੂਰਪੁਰ ਹਕੀਮਾ ਜੀ।
ਬਲੌਰ ਸਿੰਘ ਜੀ ਦੇ ਬੇਟੇ ਹੋ?
ਹਾਂਜੀ, ਬਖਤੌਰ ਸਿੰਘ ਜੀ ਦੇ ਬੇਟੇ ਆ ਜੀ।
ਤੇ ਉਹਨਾਂ ਦੇ ਘਰੇ ਮੇਨ ਲੜਾਈ ਹੋਈ ਹੈ?
ਹਾਂਜੀ, ਉਹਨਾਂ ਦੇ ਘਰੇ ਮੇਨ ਲੜਾਈ ਹੋਈ ਹੈ ਜੀ।
ਕੀ ਕੀ ਕਾਰਨ ਬਣਿਆ ਲੜਾਈ ਦਾ ਸਰ, ਜਾਣਕਾਰੀ ਦੀ?
ਜਾਣਕਾਰੀ ਜੀ, ਉਹ ਵੇਚਦੇ ਸੀ ਨਸ਼ਾ ਜੀ।
ਜੀ।
ਅਸੀਂ ਕਿਹਾ ਅਸੀਂ ਇੱਥੇ ਵੇਚਣ ਨਹੀਂ ਦੇਣਾ ਜੀ।
ਕੌਣ ਵੇਚਦੇ ਸੀ?
ਮਜਬੀ ਸਿੱਖਾਂ ਦੇ ਕੁਛ ਮੁੰਡੇ ਕੋ ਵਿੱਚ ਰਾਵਾਂ ਸਿੱਖਾਂ ਦੇ ਮੁੰਡੇ ਸੀਗੇ
ਜੀ। ਕੀ ਨਾਂ ਕੋਈ ਕਿਸੇ ਦਾ?
ਇੱਕ ਦਾ ਨਾਂ ਸੀਗਾ ਜੀ ਮੋਹਨ।
ਜੀ।
ਇੱਕ ਦਾ ਨਾਂ ਸੀਗਾ ਜੀ ਵਿਜੇ।
ਜੀ।
ਤੇ ਇੱਕ ਦਾ ਨਾਂ ਸੀਗਾ ਜੀ ਕੀ ਨਾਂ ਸੀਗਾ ਜੀ, ਜਸ਼ਨ ਜੀ, ਇੱਕ ਅਵੀ ਸੀਗਾ ਜੀ, ਇੱਕ ਮੰਗਾ ਸੀ।
ਜੀ।
ਤੇ ਇੱਕ ਗੁਰਵਿੰਦਰ ਸੀਗਾ ਜੀ, 6 ਜਾਣੇ ਸੀਗੇ ਜੀ।
ਕੋਈ ਪਟਾਕੇ ਨੂੰ ਲੈ ਕੇ ਵੀ ਲੜਾਈ?
ਮੁੜ ਕੇ ਜੀ ਉਹਨਾਂ ਨੇ ਜਦੋਂ ਅਸੀਂ ਐਂ ਕਿਹਾ ਤੇ ਉਹਨਾਂ ਨੇ ਮੁੜ ਕੇ ਪਟਾਕੇ ਚਲਾਉਣੇ ਸ਼ੁਰੂ ਕਰਤੇ, ਸਾਡੇ ਘਰੇ ਚਲਾਉਣ ਲੱਗ ਗਏ।
ਠੀਕ ਹੈ ਜੀ। ਇਹ ਦੀਵਾਲੀ ਵਾਲੇ ਦਿਨ ਦੀ ਗੱਲ ਹੈ?
ਦੀਵਾਲੀ ਵਾਲੇ ਦਿਨ ਦੀ ਗੱਲ ਹੈ ਲੜਾਈ ਕੱਲ ਹੋਈ ਹੈ ਜੀ।
ਜੀ। ਪਰ ਲੜਾਈ ਆਪਣੀ ਰਾਤੀ ਹੁੰਦੀ ਹੈ।
ਚਲੋ ਜੀ, ਹਾਂਜੀ, ਉੱਥੇ ਸਾਨੂੰ ਮੈਂਬਰਾਂ ਸਰਪੰਚਾਂ ਨੇ ਟਿਕਾਤਾ ਜੀ।
ਵਿਸ਼ਵਕਰਮਾ ਵਾਲੇ ਦਿਨ।
ਉਹ ਕਹਿੰਦੇ ਤੁਸੀਂ ਆਪਦੇ ਘਰੇ ਟਿਕ ਜਾਓ।
ਜੀ।
ਅਸੀਂ ਟਿਕ ਗਏ। ਮੁੜ ਕੇ ਇਹਨਾਂ ਨੇ ਰਾਤ ਨੂੰ 1:30 ਵਜੇ ਸਾਡੇ ਘਰੇ ਫੇਰ ਪਟਾਕੇ ਸੱਟੇ ਜੀ।
ਜੀ।
ਮੁੜ ਕੇ ਉਸ ਤੋਂ ਬਾਅਦ ਚਲੋ ਅਸੀਂ ਫੇਰ ਟਿਕ ਗਏ। ਮੁੜ ਕੇ ਇਹਨਾਂ ਨੇ ਦੂਜੇ ਦਿਨ ਮੰਡੀਰ ਇਕੱਠੀ ਕੀਤੀ ਜੀ।
ਜੀ।
ਵਿੱਚੋਂ ਕੋਈ 10-12 ਪਿੰਡ ਦੇ ਮੁੰਡੇ ਸੀਗੇ ਜੀ।
ਜੀ ਜੀ।
ਕੁਛ ਅਣਪਛਾਤੇ ਸੀਗੇ ਜੀ ਵਿੱਚ।
ਮੇਨ ਲੜਾਈ ਕਿਹਨੇ ਪਾਈ ਹੈ?
ਮੇਨ ਲੜਾਈ ਪਾਈ ਹੈ ਜੀ ਇੱਕ ਵਿਜੇ ਸਿੰਘ ਸੀਗਾ ਜੀ।
ਜੀ।
ਤੇ ਇੱਕ ਮੋਹਨ ਸਿੰਘ ਸੀਗਾ ਜੀ।
ਜੀ।
ਹਾਂਜੀ।
ਜਿਹੜੀ ਹੁਣ ਤੁਹਾਡੇ ਸੱਟ ਵੱਜੀ ਹੈ, ਇਹ ਕੀ ਵੱਜੀ ਤੇ ਕਿਹਨੇ ਮਾਰੀ ਹੈ?
ਇਹ ਕਾਪਾ ਵੱਜਿਆ ਜੀ, ਇਹ ਵਿਜੇ ਸਿੰਘ ਨੇ ਮਾਰਿਆ ਜੀ।
ਵਿਜੇ ਸਿੰਘ ਕਿਹਦਾ ਬੇਟਾ ਹੈ?
ਹਾਕਮ ਸਿੰਘ ਦਾ ਜੀ।
ਹਾਕਮ ਸਿੰਘ ਦਾ, ਉਹਨੇ ਮਾਰੀ ਹੈ?
ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਸਜ਼ਾ ਹੋਵੇ ਜੀ, ਤੇ ਜਿਹੜੀ ਸਾਡੀ ਕੋਈ ਤੋੜ ਭੰਨ ਘਰੇ ਹੋਈ ਹੈ ਜੀ, ਉਹ ਸਾਨੂੰ ਸਮਾਨ ਚਾਹੀਦਾ ਜੀ ਇਹਨਾਂ ਤੋਂ।
ਧੰਨਵਾਦ।
ਹਾਂਜੀ।
ਬਜ਼ੁਰਗੋ, ਕੀ ਨਾਂ ਕੀ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰੇ ਪਿੰਡ ਨੂਰਪੁਰ।
ਨੂਰਪੁਰ ਹੈ ਜੀ। ਕਿਹਦੇ ਨਾਲ ਲੜਾਈ ਹੋਈ ਹੈ ਤੇ ਕੀ ਤੁਹਾਡੇ ਮਾਰਿਆ ਜਿਹੜਾ ਸਿਰ ਵਿੱਚ ਸੱਟ ਲੱਗੀ ਹੈ?
ਵੇਖੋ ਜੀ, ਇਹਨਾਂ ਨੇ ਮੇਰੇ ਸਿਰ 'ਚ, ਮੈਨੂੰ ਮਿੰਨਤਾਂ ਕਰਦਾ ਸੀ ਨਾ ਲੜੀਦਾ ਹੁੰਦਾ ਕਾਕੇ, ਨਾ ਲੜੀਦਾ ਹੁੰਦਾ।
ਜੀ।
ਇਹਨਾਂ ਨੇ ਪਤਾ ਹੀ ਉਦੋਂ ਲੱਗਾ ਜਦੋਂ ਮੇਰੇ ਸਿਰ 'ਚ ਸੱਟ ਲਾ ਦਿੱਤੀ।
ਕੀ ਮਾਰਿਆ ਸਿਰ 'ਚ?
ਸਿਰ 'ਚ ਮਗਰ ਦੀ ਪਤਾ ਹੀ ਨਹੀਂ ਲੱਗਾ ਮੈਨੂੰ ਕੀ ਠੋਕਤਾ ਇਹਨਾਂ ਨੇ।
ਪਤਾ ਹੀ ਨਹੀਂ ਲੱਗਾ ਕੀ ਮਾਰਿਆ। ਕਿਹਨੇ ਮਾਰਿਆ ਕੋਈ ਪਤਾ ਹੈ?
ਇਹ ਜੀ ਮਾਰਿਆ ਇਹ ਜਿਹੜਾ ਮੰਗਾ ਮੁੰਡਾ
ਜੀ,
ਉਹ ਸਾਰੇ ਬੰਦੇ ਉਹ ਲੈ ਕੇ ਆਇਆ। ਆ ਮੇਰੀ ਇੱਕ ਬਾਂਹ ਹੈ।
ਅੱਛਾ, ਬਾਂਹ ਤੇ ਵੀ ਸੱਟ ਲੱਗੀ ਹੋਈ ਹੈ।
ਬਾਂਹ ਤੇ ਵੀ ਸੱਟ।
ਕੀ ਮੰਗ ਕਰਦੇ ਹੋ?
ਮੈਂ ਤਾਂ ਸੱਚੀ ਤੇ ਸੁੱਚੀ ਜਿਹੜੀ ਕੰਮ ਹੈ ਉਹ ਚਾਹੁੰਦਾ ਵੀ ਜਿਹੜਾ ਨਿਆਂ ਹੈ ਨਿਆਂ ਹੋਣਾ ਚਾਹੀਦਾ, ਵੀ ਐਸ ਜਗ੍ਹਾ ਧੱਕਾ ਨਹੀਂ ਕਰਨਾ ਚਾਹੀਦਾ।
ਜਾਣੀ ਇਨਸਾਫ ਹੋਣਾ ਚਾਹੀਦਾ।
ਇਨਸਾਫ ਹੋਣਾ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ। ਠੀਕ। ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਨੂਰਪੁਰ ਹਕੀਮਾ।
ਨੂਰਪੁਰ ਹਕੀਮਾ। ਜਿਹੜੀ ਲੜਾਈ ਹੋਈ ਆ, ਕੀ ਕਾਰਨ ਬਣੇ ਲੜਾਈ ਦੇ?
ਲੜਾਈ ਤਾਂ ਜੀ ਵੇਖੋ ਜੀ, ਇਹ ਮੇਰੇ ਆ ਮੁੰਡਾ ਜਿਹੜਾ ਬਖਤੌਰ ਸਿੰਘ ਆ, ਮੇਰੇ ਤਾਏ ਦਾ ਮੁੰਡਾ ਆ, ਮੁੰਡੇ ਮੇਰੇ ਭਤੀਜੇ ਲੱਗਦੇ ਆ।
ਜੀ। ਹਾਂਜੀ।
ਠੀਕ ਆ, ਉਹ ਮੇਰਾ ਵੱਡਾ ਭਰਾ ਵਾ, ਤਾਏ ਦਾ ਮੁੰਡਾ ਜਿਹਦੇ ਸੱਟਾਂ ਵੱਜੀਆਂ।
ਹਾਂਜੀ।
ਠੀਕ ਆ, ਫਿਰ ਆਪਦੇ ਦੇ ਪਿੱਛੇ ਤਾਂ ਜਾਣਾ ਹੀ ਪੈਂਦਾ।
ਬਿਲਕੁਲ।
ਠੀਕ ਹੈ, ਉਹਦਾ ਮੈਂ ਤਾਂ ਛਡਾਉਣ ਛਡਾਉਣ ਚ ਗਿਆ ਸੀਗਾ, ਇਹਨਾਂ ਨੇ ਮੇਰੇ ਵੀ ਰੋੜੇ ਰਾੜੇ ਮਾਰਤੇ ਸਿਰ 'ਚ।
ਤੁਹਾਡੇ ਕਿੱਥੇ ਵੱਜੀ ਹੈ ਸੱਟ?
ਸਿਰ 'ਚ ਵੱਜੀ।
ਸਿਰ 'ਚ ਵੱਜੀ ਹੈ? ਕੀ ਵੱਜੀ ਹੈ ਤੇ ਕਿਹਨੇ ਮਾਰਿਆ?
ਰੋੜਾ ਵੱਜਿਆ ਜੀ, ਇਹ ਨਹੀਂ ਪਤਾ ਕਿਹਨੇ ਮਾਰਿਆ।
ਪਤਾ ਨਹੀਂ ਲੱਗਾ ਕਿਹਨੇ ਮਾਰਿਆ। ਕਿੰਨੇ ਕੁ ਮੁੰਡੇ ਸੀਗੇ?
ਉਹਦਾ ਬਹੁਤ ਜ਼ਿਆਦਾ ਜਾਣੇ ਸੀਗੇ ਜੀ।
ਜ਼ਿਆਦਾ ਜਾਣੇ ਸੀ?
ਹਾਂ, 60-70 ਜਾਣੇ ਸੀ, ਲੁੱਟ ਮਾਰ ਵੀ ਕਰਕੇ ਲੈ ਗਏ ਇਹਨਾਂ ਨੇ।
ਲੁੱਟ ਮਾਰ ਵੀ ਕਰਕੇ ਲੈ ਗਏ। ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਕਹਿੰਦਾ, ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਠੀਕ ਹੈ।
ਠੀਕ ਹੈ ਜੀ, ਮਿਹਰਬਾਨੀ।
ਹਾਂ।